ਸਰਕਾਰ ਕੱਲ੍ਹ ਬੋਤਲਾਂ ਸੁੱਟ ਰਹੀ ਅੱਸੀ ਅੱਸੀ ਫੁੱਟ ਤੋਂ, ਕਿਉਂਕਿ ਤੁਸੀਂ ਹੈਲੀਕਾਪਟਰ ਨੂੰ ਜ਼ਿਆਦਾ ਨਹੀਂ ਕਿਤੇ ਲਿਆ ਸਕਦੇ, ਨੀਵੇਂ ਨਹੀਂ ਕਰ ਸਕਦੇ ਹੈਗੇ। ਹੁਣ ਡੀਸੀ ਗੁਰਦਾਸਪੁਰ ਵਾਲਾ ਵੀ ਜੀ ਸਪੋਰਟ ਤੇ, ਅੰਮ੍ਰਿਤਸਰ ਵਾਲਾ ਵੀ ਜੀ, ਤਰਨਤਾਰਨ, ਫਿਰੋਜ਼ਪੁਰ, ਮੀਡੀਆ ਵੀ ਉੱਦਾਂ ਦਾ। ਡੀਸੀ ਨੂੰ ਇਹ ਪੁੱਛੋ ਕਿ ਪਹਿਲਾਂ ਤੂੰ ਸੁੱਤਾ ਸੀ ਜਾਂ ਸੁੱਤੀ ਪਈ ਸੀ ਤੁਸੀਂ? ਅੱਜ ਤੁਸੀਂ ਖਬਰਾਂ, ਮੈਨੂੰ ਤਾਂ ਮੀਡੀਆ ਦੇ ਵਿੱਚ ਡੀਸੀ ਆ ਗਿਆ ਤੇ ਫਿਰ ਕੀ ਗਿਆ, ਰੱਬ ਆ ਗਿਆ। ਡੀਸੀ ਦੀ ਡਿਊਟੀ ਹੈ ਚੌਵੀ ਘੰਟੇ ਆ। ਲੋਕੀ ਤਾਰੀਫਾਂ ਹੀ ਕਰੀ ਜਾਂਦੇ ਡਿਪਟੀ ਕਮਿਸ਼ਨਰਾਂ ਦੀ, ਜੀ ਉਹਨੇ ਜੀ ਪਟਿਆਲੇ ਵੀ ਬੜੀ ਮਦਦ ਕੀਤੀ ਸੀ, ਉਹਨੇ ਉੱਥੇ ਵੀ ਬੜੀ ਮਦਦ ਕੀਤੀ ਹੈਗੀ। ਫਿਰ
ਪੰਜਾਬ ਹੜ੍ਹਾਂ ਦੀ ਮਾਰ ਝੇਲ ਰਿਹਾ, ਪੰਜਾਬ ਦੇ ਲੋਕ ਦੁਖੀ ਨੇ, ਫਸਲਾਂ, ਮਕਾਨ, ਡੰਗਰ ਸਭ ਰੁੜ ਗਏ ਨੇ। ਕੀ ਪੰਜਾਬ ਦੇ ਵਿੱਚ ਅਠਾਸੀ ਵਾਲੇ ਹਾਲਾਤ ਬਣ ਚੁੱਕੇ ਨੇ?
ਪੰਜਾਬੀਆਂ ਦੇ, ਸਿੱਖਾਂ ਦੇ ਪੱਲੇ ਹੀ ਹੈ ਸੇਵਾ ਤੇ ਸ਼ਹਾਦਤ, ਕਿਸੇ ਹੋਰ ਕੌਮ ਦੇ ਪੱਲੇ ਨਾ ਸੇਵਾ ਨਾ ਸ਼ਹਾਦਤ। ਅਸੀਂ ਹਿਮਾਚਲੀਆਂ ਦੀ ਕਈ ਵਾਰ ਮਦਦ ਕੀਤੀ ਹੈ, ਉੱਤਰਾਖੰਡੀਆਂ ਦੀ ਕਈ ਵਾਰ ਮਦਦ ਕੀਤੀ ਹੈ, ਦਿੱਲੀ ਜਾ ਕੇ ਅਸੀਂ ਮਦਦ ਕੀਤੀ ਹੈ, ਕੇਰਲਾ, ਉੜੀਸਾ, ਹਰ ਜਗ੍ਹਾ ਅਸੀਂ ਜਾਂਦੇ ਹੈਗੇ। ਯਾਰ ਕੋਈ ਉੱਠ ਕੇ ਤੇ ਆ ਜਾਓ। ਪੰਜਾਬੀ ਸਿੱਖ ਹਰ ਇੰਡੀਆ ਦੇ ਕੋਨੇ ਵਿੱਚ ਜਾਂਦੇ ਨੇ, ਹਰ ਦੁਨੀਆ ਦੇ ਵਿੱਚ ਕੋਨੇ ਤੇ ਜਾਂਦੇ ਹੈਗੇ ਨੇ। ਤੁਹਾਨੂੰ ਨਹੀਂ ਤਰਸ ਆਉਂਦਾ ਹੈਗਾ? ਤੁਹਾਡਾ ਨਹੀਂ ਦਿਲ ਕਰਦਾ ਕਿ ਅਸੀਂ ਸੇਵਾ ਕਰ ਲਈਏ? ਤੁਹਾਡਾ ਨਹੀਂ ਦਿਲ ਕਰਦਾ ਕਿ ਅਸੀਂ ਮਦਦ ਕਰ ਲਈਏ? ਅਸੀਂ ਅਸੀਂ ਆਪਣਾ ਸਭ ਕੁਝ ਘਰ ਬਾਹਰ ਛੱਡ ਕੇ ਅਸੀਂ ਮਦਦ ਕਰਨ ਚਲੇ ਜਾਂਦੇ ਹਾਂ। ਤੁਹਾਡਾ ਤਾਂ ਹੈ ਨਹੀਂ, ਤੁਹਾਡਾ ਤੁਹਾਡੇ ਦਿਲ ਆ ਕਿ ਪੱਥਰ ਹੈਗੇ ਨੇ। ਸ਼ੁਕਰ ਹੈ ਹਰਿਆਣੇ ਵਾਲੇ ਨਾਇਬ ਸਿੰਘ ਸੈਣੀ, ਕਿਉਂਕਿ ਉਹ ਸਿੱਖੀ ਨੂੰ ਸਮਝਦੇ ਨੇ, ਮਾਤਾ ਉਹਨਾਂ ਦੀ ਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਰੱਖਦੇ, ਸ਼ਾਇਦ ਇਸ ਕਰਕੇ ਉਹਨਾਂ ਨੂੰ ਦਸਵੰਧ ਦਾ ਪਤਾ ਹੈਗਾ। ਉਹਨਾਂ ਨੇ ਮੁੱਖ ਮੰਤਰੀ bhagwant mann ਨੂੰ ਸੁਨੇਹਾ ਵੀ ਭੇਜਿਆ ਹੈਗਾ ਕਿ ਹਰਿਆਣਾ ਸਰਕਾਰ ਅਸੀਂ ਮਦਦ ਕਰਨ ਨੂੰ ਤਿਆਰ ਹਾਂ, ਡਾਕਟਰਾਂ ਦੀ ਟੀਮ ਚਾਹੀਦੀ ਜਾਂ ਹੋਰ ਮਦਦ ਕਰਨੀ ਸਾਨੂੰ ਦੱਸੋ। ਪਰ ਲੋਕ ਵੀ ਆਉਣੇ ਚਾਹੀਦੇ ਹੈਗੇ ਨੇ। ਕੋਈ ਕੀ ਹਰਿਆਣੇ 'ਚ, ਹਿਮਾਚਲ 'ਚ, ਉੱਤਰਾਖੰਡ ਦੇ ਵਿੱਚ, ਦਿੱਲੀ ਦੇ ਵਿੱਚ ਕੋਈ ਇੱਦਾਂ ਦੀਆਂ ਸੰਸਥਾਵਾਂ ਹੈ ਨਹੀਂ?
ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਸਿੰਘ। ਗੱਲ ਕਰਾਂਗੇ ਹੜ੍ਹਾਂ ਨੂੰ ਲੈ ਕੇ। ਪੰਜਾਬ ਹੜ੍ਹਾਂ ਦੀ ਮਾਰ ਝੇਲ ਰਿਹਾ, ਪੰਜਾਬ ਦੇ ਲੋਕ ਦੁਖੀ ਨੇ, ਫਸਲਾਂ, ਮਕਾਨ, ਡੰਗਰ ਸਭ ਰੁੜ ਗਏ ਨੇ। ਕੀਤਾ ਕੀ ਜਾ ਸਕਦਾ? ਜਿਹੜੇ ਮੁੱਖ ਮੰਤਰੀ ਹਰਿਆਣਾ ਨੇ, ਉਹਨਾਂ ਨੇ ਵੀ ਆਪਣਾ ਹੱਥ ਅੱਗੇ ਵਧਾਇਆ ਮਦਦ ਕਰਨ ਲਈ। ਪੰਜਾਬ ਦੇ ਵਿੱਚ ਮਾਹੌਲ ਕੀ ਹੈ? ਕੀ ਪੰਜਾਬ ਦੇ ਵਿੱਚ ਅਠਾਸੀ ਵਾਲੇ ਹਾਲਾਤ ਬਣ ਚੁੱਕੇ ਨੇ? ਇਸ ਮੁੱਦੇ ਉੱਤੇ ਗੱਲਬਾਤ ਕਰਾਂਗੇ। ਇਸ ਮੁੱਦੇ ਉੱਤੇ ਗੱਲਬਾਤ ਕਰਨ ਵਾਸਤੇ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਲੋਕ ਹੁਣ ਇਹ ਗੱਲਾਂ ਕਰਨ ਲੱਗ ਪਏ ਨੇ ਕਿ ਪੰਜਾਬ ਦੇ ਵਿੱਚ ਅਠਾਸੀ ਵਾਲੇ ਹਾਲਾਤ ਬਣ ਗਏ ਨੇ। ਤੁਹਾਨੂੰ ਕੀ ਲੱਗਦਾ, ਪੰਜਾਬ ਦੇ ਵਿੱਚ ਜੋ ਅਠਾਸੀ ਦੇ ਵਿੱਚ ਹਾਲਾਤ ਸੀ, ਕੀ ਉਹੀ ਹਾਲਾਤ ਅੱਜ ਨੇ?
ਦੇਖੋ, ਸਭ ਤੋਂ ਵੱਡੀ ਗੱਲ ਕਿ ਇਸ ਟਾਈਮ ਪੰਜਾਬ ਦੇ ਜਿਹੜੇ ਸੱਤ ਜ਼ਿਲ੍ਹੇ ਨੇ ਪੂਰੀ ਤਰ੍ਹਾਂ ਡੁੱਬੇ ਹੋਏ ਨੇ। ਤੁਸੀਂ ਗੁਰਦਾਸਪੁਰ, ਪਠਾਨਕੋਟ ਤੋਂ ਸ਼ੁਰੂ ਕਰੋ, ਫਿਰ ਗੁਰਦਾਸਪੁਰ, ਫਿਰ ਅੰਮ੍ਰਿਤਸਰ, ਫਿਰ ਤਰਨਤਾਰਨ, ਫਿਰ ਫਿਰੋਜ਼ਪੁਰ, ਫਿਰ ਫਾਜ਼ਿਲਕਾ, ਫਿਰ ਕਪੂਰਥਲਾ, ਫਿਰ ਹੁਸ਼ਿਆਰਪੁਰ। ਮਤਲਬ ਇਹ ਜਿਹੜੇ ਜ਼ਿਲ੍ਹੇ ਨੇ ਕਾਫੀ ਪ੍ਰਭਾਵਿਤ ਆ, ਔਰ ਖਾਸ ਕਰਕੇ ਗੁਰਦਾਸਪੁਰ, ਪਠਾਨਕੋਟ, ਫਾਜ਼ਿਲਕਾ, ਫਿਰੋਜ਼ਪੁਰ ਵਾਲਾ ਏਰੀਆ ਤੇ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਆ। ਲੋਕਾਂ ਨੂੰ ਜਿਹੜੇ ਨੇ ਪਿੰਡ ਛੱਡਣ ਲਈ ਮਜਬੂਰ ਹੋਣਾ ਪਿਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਆਰਥਿਕ ਤੌਰ ਤੇ ਤੇ ਨੁਕਸਾਨ ਪੰਜਾਬ ਦਾ ਬਹੁਤ ਜ਼ਿਆਦਾ ਹੋ ਚੁੱਕਾ। ਕਿਸਾਨਾਂ ਦੀਆਂ ਫਸਲਾਂ ਡੁੱਬ ਗਈਆਂ ਨੇ, ਖਤਮ ਹੋ ਗਈਆਂ ਨੇ, ਘਰ ਢਹਿ ਢੇਰੀ ਹੋ ਚੁੱਕੇ ਨੇ, ਮਾਲ ਵੱਛਾ ਡੰਗਰ ਮਤਲਬ ਉਹ ਕਿੱਥੇ ਜਾਣਗੇ? ਬੰਦਿਆਂ ਨੂੰ ਤਾਂ ਤੁਸੀਂ ਰੈਸਕਿਊ ਕਰ ਸਕਦੇ ਹੋ, ਡੰਗਰਾਂ ਨਾਲ ਲਿਆਉਣਾ ਬੜਾ ਔਖਾ ਹੈਗਾ। ਕਈਆਂ ਦੀਆਂ ਮੱਝਾਂ ਮਰ ਵੀ ਗਈਆਂ ਹੈਗੀਆਂ ਨੇ, ਤੇ ਮਾੜੀ ਤੋਂ ਮਾੜੀ ਮੱਝ ਵੀ ਜਿਹਨੂੰ ਫੰਡਡ ਵੀ ਕਹਿ ਦਈਏ, ਉਹ ਵੀ ਲੱਖ ਤੋਂ ਥੱਲੇ ਨਹੀਂ। ਤੇ ਜਿਹੜੀਆਂ ਝੋਟੀਆਂ ਜਿਹੜੇ ਪਹਿਲੇ ਸੂਏ ਹੋਣ ਤੇ ਉਹ ਉਹ ਤੇ ਮਹਿੰਗੀ ਬਹੁਤ ਆ, ਹੈ ਨਾ। ਗਾਵਾਂ ਕੱਲ੍ਹ ਹੀ ਕਿਸੇ ਦੀਆਂ ਵਿਚਾਰੇ ਦੀਆਂ ਸੌ ਡੇਢ ਸੌ ਗਾਂ ਫਸ ਗਈ ਹੈਗੀ ਸੀ। ਹਾਲਾਤ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਚੁੱਕੇ ਨੇ। ਲੋਕ ਵਾਰ-ਵਾਰ ਨਾ ਪੰਜਾਬ ਦੇ ਵਿੱਚ ਹੜ੍ਹ ਹਰ ਸਾਲ ਆਉਂਦੇ ਹੈਗੇ ਨੇ। ਹਾਲਾਂਕਿ ਅੱਜ ਗੱਲਾਂ ਵੀ ਹੋ ਰਹੀਆਂ ਨੇ ਕਿ ਸਰਕਾਰ ਨੇ ਕਿਹਾ ਸੀ ਕਿ ਅਸੀਂ ਡਰੇਨਾਂ ਦੀ, ਨਹਿਰਾਂ ਦੀ ਸਫਾਈ ਵਾਸਤੇ ਤਿੰਨ ਸੌ ਪੱਚੀ ਕਰੋੜ ਰੁਪਏ ਖਰਚ ਕੀਤੇ ਨੇ। ਵਿਧਾਨ ਸਭਾ ਦੇ ਵਿੱਚ ਜਿਹੜੇ ਸੰਬੰਧਿਤ ਮੰਤਰੀ ਆ ਬੀ ਕੇ ਗੋਇਲ ਸਾਹਿਬ ਦੀ ਇੱਕ ਸਟੇਟਮੈਂਟ ਵੀ ਬੜੀ ਵਾਇਰਲ ਹੋ ਰਹੀ ਆ। ਜੇ ਤਿੰਨ ਸੌ ਪੱਚੀ ਕਰੋੜ ਰੁਪਏ ਖਰਚ ਕੀਤੇ ਹੁੰਦੇ ਤੇ ਇੰਨਾ ਨੁਕਸਾਨ ਨਹੀਂ ਹੋਣਾ ਸੀ। ਹੁਣ ਦੇਖੋ, ਇੱਕ ਤੇ ਲੋਕਾਂ ਦਾ ਅੱਜ ਖਬਰਾਂ ਹੁਣ ਤੱਕ ਆਈਆਂ ਕਿ ਸ਼ਾਇਦ ਤਿੰਨ ਚਾਰ ਲੋਕਾਂ ਦੀ ਹੁਣ ਤੱਕ ਮੌਤ ਹੋ ਚੁੱਕੀ ਆ। ਰੱਬ ਨਾ ਕਰੇ ਕਿਸੇ ਹੋਰ ਦੀ ਮੌਤ ਹੋਵੇ। ਘਰ ਦੁਬਾਰਾ ਬਣ ਸਕਦੇ ਹੈਗੇ ਨੇ ਲੋਕੀ, ਫਿਰ ਵਿਚਾਰੇ ਮਿਹਨਤ ਮਸ਼ੱਕਤ ਕਰਕੇ ਘਰ ਬਣਾ ਲੈਣਗੇ, ਪਰ ਜਿਹੜਾ ਬੰਦੇ ਦਾ ਕਿਸੇ ਦਾ ਚਲੇ ਜਾਣਾ ਹੈਗਾ ਉਹ ਵਾਪਸ ਨਹੀਂ ਆਉਂਦਾ ਹੈਗਾ। ਹੁਣ ਇਹ ਹਾਲਾਤ ਸੜਕਾਂ, ਮਤਲਬ ਤੁਸੀਂ ਇਹ ਗੁਰਦਾਸਪੁਰ ਦਾ ਏਰੀਆ ਦੇਖ ਲਓ, ਡੇਰਾ ਬਾਬਾ ਨਾਨਕ ਦੇਖ ਲਓ। ਡੇਰਾ ਬਾਬਾ ਨਾਨਕ ਤਾਂ ਪੂਰੀ ਤਰ੍ਹਾਂ ਪਿੰਡ ਡੁੱਬ ਹੀ ਗਏ ਹੈਗੇ ਨੇ। ਕੋਠੇ ਤੇ ਜਿਹੜੇ ਜਿਨ੍ਹਾਂ ਦੇ ਦੋ ਦੋ ਮੰਜ਼ਲੇ ਸੀ, ਉਹ ਇਵੇਂ ਲੱਗਦਾ ਕਿ ਤੁਸੀਂ ਕਿਸੇ ਸਮੁੰਦਰ ਦੇ ਟਾਪੂ ਤੇ ਫਸ ਚੁੱਕੇ ਹੈਗੇ, ਤੁਹਾਨੂੰ ਚਾਰੇ ਪਾਸੇ ਪਾਣੀ ਪਾਣੀ ਦਿਖਦਾ। ਪਾਣੀ ਦੇ ਦੇ ਕੇ ਲੋਕੀ ਚਕਰਾ ਰਹੇ, ਚੱਕਰ ਖਾ ਗਏ ਨੇ। ਸਾਰੇ ਪਾਸੇ ਪਾਣੀ ਪਾਣੀ, ਗਲੀਆਂ ਦੇ ਵਿੱਚ, ਘਰਾਂ ਦੇ ਵਿੱਚ ਦਸ ਦਸ ਫੁੱਟ ਪਾਣੀ ਆ, ਲੋਕੀ ਕੋਠਿਆਂ ਤੇ ਚੜ੍ਹ ਗਏ। ਹੁਣ ਆਰਮੀ ਕਈ ਖਾਸ ਕਰਕੇ ਰਮਦਾਸ ਵਾਲੀ ਬੈਲਟ ਤੇ ਆਰਮੀ ਨੂੰ ਬੁਲਾਉਣਾ ਪਿਆ, ਉਹ ਰੈਸਕਿਊ ਜਿਹੜਾ ਉਹਨਾਂ ਦੇ ਜਿਵੇਂ ਕੱਲ੍ਹ ਪ੍ਰਤਾਪ ਸਿੰਘ ਬਾਜਵਾ ਹੋਣੀ ਲੈ ਕੇ ਘੁੰਮ ਰਹੇ ਸੀ, ਉਹ ਇੱਕ ਜੰਤਰ ਜਾਂ ਨਾ ਜਿਹਨੂੰ ਲੋਕੀ ਟਿੱਚਰਾਂ ਵੀ ਕਰ ਰਹੇ ਹੈਗੇ ਨੇ, ਉਹ ਕਿਉਂਕਿ ਜਿੱਥੇ ਮਰਜ਼ੀ ਵਾੜ ਦੋ ਉਹ ਬੰਦਿਆਂ ਨੂੰ ਕੱਢ ਲਿਆਉਂਦਾ ਹੈਗਾ, ਉਹਨੂੰ ਉਹ ਉਹਦੀ ਵਰਤੋਂ ਕੀਤੀ ਜਾ ਰਹੀ ਹੈਗੀ ਹੈ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਆਪਣਾ ਜਹਾਜ਼ ਵੀ ਦੇ ਦਿੱਤਾ ਹੈਗਾ ਸੀ, ਪਰ ਹੈਲੀਕਾਪਟਰ ਦੇ ਨਾਲ ਤੁਸੀਂ ਸਮਾਨ ਸੁੱਟ ਸਕਦੇ ਹੋ, ਉੱਥੇ ਲੈਂਡ ਨਹੀਂ ਕਰ ਸਕਦੇ ਹੈਗੇ ਨਾ। ਰੱਸੇ ਤੁਹਾਨੂੰ ਪਾਉਣੇ ਪਾਉਣਗੇ, ਨਾਲ ਇੱਕ ਫੌਜੀ ਜਾਊਗਾ, ਫਿਰ ਬੰਦੇ ਨੂੰ ਜੱਫੀ 'ਚ ਪਾ ਕੇ ਬੰਨ੍ਹ ਕੇ ਉੱਪਰ ਲਿਆਊਗਾ। ਇਹ ਜਿਹੜਾ ਆਰਮੀ ਵਾਲਿਆਂ ਦਾ ਵਾ ਜਿਹੜਾ ਵਾ ਉਹ ਜਿਹੜਾ ਟਰੈਕਟਰ ਉਹ ਬੜਾ ਕਾਮਯਾਬ ਆ।
ਉਹ ਲੋਕ ਵਿਚਾਰੇ ਤਰਾਹ ਤਰਾਹ ਕਰ ਰਹੇ ਹੈਗੇ ਨੇ, ਲੋਕੀ ਆਪਣੀ ਮਦਦ ਕਰਦੇ। ਮੈਂ ਤੇ ਹਮੇਸ਼ਾ ਕਹਿੰਦਾ ਕਿ ਪੰਜਾਬੀ, ਖਾਸ ਕਰਕੇ ਸਿੱਖ, ਜਿੰਨੀ ਇਹਨਾਂ ਦੇ ਵਿੱਚ ਸੇਵਾ, ਸਿਮਰਨ, ਸਿਦਕ, ਸੰਤੋਸ਼, ਸਬਰ ਤੇ ਸ਼ਹਾਦਤ, ਉਨੀ ਮੈਂ ਦਾਅਵੇ ਨਾਲ ਕਹਿ ਸਕਦਾ, ਕਈਆਂ ਨੂੰ ਸ਼ਾਇਦ ਗੱਲ ਬੁਰੀ ਲੱਗਦੀ ਹੋਵੇ, ਕਿ ਹੋਰ ਕਿਸੇ ਦੇ ਵਿੱਚ ਨਹੀਂ ਹੈਗੀ। ਜਿੰਨੀ ਸਾਡੀ ਕੌਮ ਦੇ ਵਿੱਚ ਆ, ਸਿੱਖ ਕੌਮ ਦੇ ਵਿੱਚ, ਪੰਜਾਬੀਆਂ ਦੇ ਵਿੱਚ ਆ ਵੀ ਸੇਵਾ, ਸਿਮਰਨ, ਸਿਦਕ, ਸਬਰ, ਸੰਤੋਸ਼, ਸਹਿਣਸ਼ੀਲਤਾ ਔਰ ਫਿਰ ਸ਼ਹਾਦਤ। ਹੁਣ ਇਸ ਔਖੀ ਘੜੀ ਦੇ ਵਿੱਚ ਕਿੰਨੀ ਲੋਕੀ ਸੇਵਾ ਕਰ ਰਹੇ ਹੈਗੇ ਨੇ, ਇਹ ਫਰਜ਼ ਸਰਕਾਰਾਂ ਨੂੰ ਚਾਹੀਦੇ ਹੁੰਦੇ ਨੇ, ਪਰ ਆਮ ਇੱਕ ਦੂਜੇ ਦੇ ਲੋਕ ਕਿਵੇਂ ਮਦਦ ਕਰਦੇ? ਹਾਲਾਂਕਿ ਪਿੰਡਾਂ ਦੇ ਲੋਕ ਮਦਦ ਕਰਦੇ, ਮੈਂ ਤੇ ਅਪੀਲ ਕਰਾਂਗਾ ਜਿਹੜੇ ਸ਼ਹਿਰਾਂ ਦੇ ਵਿੱਚ ਵੱਸਦੇ ਲੋਕ ਆ ਉਹਨਾਂ ਨੂੰ ਵੀ ਮਦਦ ਕਰਨੀ ਚਾਹੀਦੀ ਹੈਗੀ ਆ। ਔਰ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ, ਜਿਹੜੀਆਂ ਅਮੀਰ ਪੋਲੀਟੀਕਲ ਪਾਰਟੀਆਂ ਨੇ, ਜਿਨ੍ਹਾਂ ਨੂੰ ਫੰਡ ਬਥੇਰੇ ਮਿਲਦੇ ਹੈਗੇ ਨੇ, ਉਹ ਚਾਹੇ ਕਾਂਗਰਸ ਪਾਰਟੀ ਹੈ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ aam aadmi party ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ, ਘੱਟੋ ਘੱਟ ਇਹਨਾਂ ਪਾਰਟੀਆਂ ਨੂੰ ਤੇ ਘੱਟੋ ਘੱਟ ਆਪਣੇ ਫੰਡ ਚੋਂ ਪੰਜਾਹ ਪੰਜਾਹ ਕਰੋੜ ਰੁਪਈਆ ਤੇ ਇਹਨਾਂ ਨੂੰ ਦੇਣਾ ਚਾਹੀਦਾ। ਜੇ ਤੁਸੀਂ ਸੱਤਾ ਜਿੱਤਣ ਵਾਸਤੇ ਤਿੰਨ ਤਿੰਨ ਚਾਰ ਚਾਰ ਸੌ ਕਰੋੜ ਰੁਪਈਆ ਖਰਚ ਕਰਦੇ ਹੋ, aam aadmi party ਚਾਰ ਸੌ ਕਰੋੜ, ਬੀਜੇਪੀ ਇੰਨੇ ਪੈਸੇ ਖਰਚ ਕਰਦੇ, ਕਾਂਗਰਸ ਨੇ ਤੁਹਾਡੇ ਉਮੀਦਵਾਰ ਪੰਜ ਪੰਜ ਕਰੋੜ ਰੁਪਈਆ ਖਰਚ ਕਰਦੇ, ਘੱਟੋ ਘੱਟ ਚਾਰ ਪਾਰਟੀਆਂ, aam aadmi party ਸੱਤਾਧਾਰੀ ਪਾਰਟੀ ਆ, ਸਰਕਾਰ ਆ, ਜਿਹਨੂੰ ਮਰਜ਼ੀ ਫੋਨ ਕਰਨ, ਲੁਧਿਆਣੇ ਦੇ, ਜਲੰਧਰ ਦੇ, ਜਿਹੜੇ ਮਰਜ਼ੀ ਵੀ ਮੋਹਾਲੀ ਦੇ ਬਿਜ਼ਨਸਮੈਨ ਨੂੰ ਪੰਜ ਚਾਹੀਦੇ ਵੀ ਸਾਨੂੰ ਦਸ ਦਸ ਹਜ਼ਾਰ ਕਰੋੜ ਰੁਪਈਆ ਲੋਕੀ ਹੱਸ ਕੇ ਦੇ ਦੇਣਗੇ, ਭਾਵੇਂ ਦਸ ਕਰੋੜ ਬਦਲੇ ਜਿੰਨੇ ਮਰਜ਼ੀ ਬਾਅਦ 'ਚ ਕੰਮ ਕਰਾ। ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਘੱਟੋ ਘੱਟ ਪੰਜਾਹ ਪੰਜਾਹ ਕਰੋੜ ਰੁਪਈਆ ਦੇਣ। ਸੱਤ ਜ਼ਿਲ੍ਹੇ ਤੇ ਢਾਈ ਸੌ ਪਿੰਡ ਡੁੱਬ ਚੁੱਕਾ ਹੈਗਾ ਔਰ ਜਿਨ੍ਹਾਂ ਦਾ ਝੋਨਾ ਮਰ ਗਿਆ, ਜਾਂ ਗੁਰਦਾਸਪੁਰ ਦੇ ਵਿੱਚ ਬਾਸਮਤੀ ਲੱਗਦੀ ਹੈਗੀ ਆ, ਜਾਂ ਹੋਰ ਦੁਆਬੇ ਸੁਲਤਾਨਪੁਰ ਲੋਧੀ ਲੋਕੀ ਸਬਜ਼ੀਆਂ ਲਾਉਂਦੇ ਹੈਗੇ ਨੇ। ਔਰ ਇਸੇ ਕਰਕੇ ਕਹਿ ਰਿਹਾ ਕਿ ਘੱਟੋ ਘੱਟ ਇੱਕ ਕਿੱਲੇ ਦਾ ਮਤਲਬ ਇੰਨਾ ਝੋਨਾ ਜਾਂ ਬਾਸਮਤੀ ਨਿਕਲ ਸਕਦੀ ਹੈਗੀ ਆ ਜੇ ਚੰਗਾ ਝਾੜ ਹੋਵੇ। ਸੱਠ ਤੋਂ ਸੱਤਰ ਹਜ਼ਾਰ ਰੁਪਈਆ ਪ੍ਰਤੀ ਏਕੜ ਜਿਹੜਾ ਵਾ ਉਹ ਕਿਸਾਨਾਂ ਨੂੰ ਦੇਣਾ ਚਾਹੀਦਾ। ਔਰ ਇਹ ਪੋਲੀਟੀਕਲ ਪਾਰਟੀਆਂ ਦੇਣ ਪੈਸੇ, ਤੁਸੀਂ ਇੱਕ ਇੱਕ ਤਨਖਾਹ ਦਈਏ, ਇੱਕ ਤਨਖਾਹ ਐਮ ਐਲ ਏ ਦੀ ਕਿੰਨੀ ਹੈ? ਚੁਰਾਸੀ ਹਜ਼ਾਰ। ਚੁਰਾਸੀ ਹਜ਼ਾਰ ਦੇ ਨਾਲ ਤੇ ਅੱਜ ਕੱਲ੍ਹ ਗੁਥਲਖਾਨਾ ਨਹੀਂ ਬਣਦਾ ਹੈਗਾ। ਇਸ ਕਰਕੇ ਇਹਨਾਂ ਨੂੰ ਫੰਡ ਚਾਹੀਦੇ। ਔਰ ਸਰਕਾਰ ਨੇ ਹਾਲੇ ਤੱਕ ਜਿਹੜਾ ਵਾ ਇਹ ਆਫਤ ਡਿਕਲੇਅਰ ਕਰੇ ਔਰ ਸੈਂਟਰ ਤੋਂ ਪੈਸਾ ਲਵੇ ਕਿ ਇਹ ਕੁਦਰਤੀ ਆਫਤ ਆ, ਸੈਂਟਰ ਨੂੰ ਵੀ ਜਿਹੜੇ ਪੈਸੇ ਦੇਣੇ ਚਾਹੀਦੇ। ਇਸ ਮਸਲੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ bhagwant mann ਨੂੰ ਤੁਰੰਤ ਟੈਲੀਫੋਨ ਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਔਰ ਦੇਸ਼ ਦੇ ਪ੍ਰਾਈਮ ਮਿਨਿਸਟਰ narendra modi ਸਾਹਿਬ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਕਿ ਸਾਡੇ ਜੀ ਸੱਤ ਜ਼ਿਲ੍ਹੇ ਡੁੱਬ ਚੁੱਕੇ ਨੇ, ਆਰਮੀ ਲੱਗੀ ਹੋਈ ਆ, ਬੀ ਐਸ ਐਫ ਕਈ ਥਾਵਾਂ ਤੇ ਲੱਗੀ ਹੋਈ ਆ, ਸਾਨੂੰ ਫੰਡ ਚਾਹੀਦਾ, ਜਿਹੜਾ ਜਿਹੜਾ ਇਹਨੂੰ ਕਿਹੜਾ ਫੰਡ ਕਹਿੰਦੇ, ਰਿਲੀਫ ਜਿਹੜਾ ਫੰਡ ਕਹਿੰਦੇ ਹੈਗੇ ਨੇ, ਸਾਨੂੰ ਉਹ ਚਾਹੀਦਾ। ਔਰ ਸਰਕਾਰ ਨੂੰ ਗਿਰਦਾਵਰੀ ਹੁਕਮ ਦੇ ਦੇਣੇ ਚਾਹੀਦੇ ਨੇ। ਸਰਕਾਰ ਪਤਾ ਹੀ ਆ, ਪਟਵਾਰੀਆਂ ਨੂੰ ਪਤਾ ਕਿ ਇੰਨਾ ਰਕਬਾ ਜਿਹੜਾ ਵਾ ਵਾਹੀਯੋਗ ਆ, ਇੱਥੇ ਤੇ ਸਾਰਾ ਕੁਛ ਆ, ਉਹਨੂੰ ਖੇਤੀਬਾੜੀ ਡਿਪਾਰਟਮੈਂਟ ਨੂੰ ਪਤਾ ਹੈਗਾ। ਔਰ ਇੱਕ ਮੁੱਖ ਮੰਤਰੀ bhagwant mann ਸਾਹਿਬ ਨੂੰ ਇੱਕ ਹੋਰ ਅਪੀਲ ਆ ਕਿ ਘੱਟੋ ਘੱਟ ਜਿਹੜੇ ਤੁਹਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ, ਪਟਵਾਰੀ ਤੇ ਕਾਨੂੰਗੋ ਤਹਿਸੀਲਦਾਰ ਅੱਜ ਸੱਤ ਦਿਨ ਸੌਖੇ ਲੋਕਾਂ ਔਖੇ ਨਿਕਲਣੇ ਹੈਗੇ, ਉਸ ਤੋਂ ਬਾਅਦ ਜਦੋਂ ਮੁਆਵਜ਼ਾ ਦੇਣਾ ਉਹ ਹੋਣਾ ਆਪਣੀਆਂ ਚੁੰਝਾਂ ਹਰੀਆਂ ਕਰਨ, ਉਹ ਹੋਣਾ ਵਿੱਚੋਂ ਕਮਿਸ਼ਨ ਖਾਣ।
ਜਿਸ ਜ਼ਿਮੀਂਦਾਰ ਦੀ, ਕਿਸਾਨ ਦੇ ਵਿਚਾਰੇ ਦਾ ਡੇਢ ਦੋ ਕਿੱਲੇ ਹੈਗੇ, ਉਹ ਕੀ ਉਹੀ ਹੈ ਕਿ ਗਿਨਾ ਗੰਜੇ ਨੇ ਵਾਹੁਣਾ ਕੀ ਤੇ ਸੁਕਾਉਣਾ ਕੀ, ਹੈ ਨਾ? ਤੇ ਉਹ ਨਾ ਹੋਵੇ ਕਿ ਉਹ ਜਿੰਨਾ ਕਿ ਉਹ ਤੁਸੀਂ ਮੁਆਵਜ਼ਾ ਦਿਓ, ਹਾਲਾਂਕਿ ਤੁਹਾਡਾ ਪਿਛਲੇ ਵੀ ਕੁੱਕੜੀਆਂ, ਮੁਰਗੀਆਂ, ਬੱਕਰਿਆਂ ਵਾਲਾ ਬੱਕਰੀਆਂ ਵਾਲਾ ਨਹੀਂ ਮਿਲਿਆ ਹੈਗਾ, ਲੋਕੀ ਤੁਹਾਨੂੰ ਮਿਹਣੇ ਮਾਰਦੇ ਨੇ, ਪਰ ਘੱਟੋ ਘੱਟ ਇਸ ਵਾਰ ਲੋਕਾਂ ਦੇ ਨਾਲ ਧੋਖਾ ਨਾ ਹੋਵੇ, ਲੋਕਾਂ ਦੇ ਖਾਤਿਆਂ 'ਚ ਸਿੱਧੇ ਪੈਸੇ ਜਾਣ। ਤੁਹਾਡੇ ਕੋਲ ਅੰਕੜੇ ਨੇ, ਕਿਸਾਨਾਂ ਦੇ ਅੰਕੜੇ ਹੈਗੇ ਨੇ, ਝੋਨੇ ਦਾ ਇੰਨਾ ਝਾੜ ਨਿਕਲਦਾ ਹੈਗਾ, ਉਸ ਰੇਸ਼ੋ ਦੇ ਹਿਸਾਬ ਨਾਲ ਤੁਹਾਨੂੰ ਸਿੱਧਾ ਹੀ ਟਿੱਚ ਬਟਨ ਨੱਪਣ ਤੇ ਕਿਸਾਨਾਂ ਦੇ ਖਾਤੇ ਦੇ ਵਿੱਚ ਪੈਸੇ ਜਾਣ। ਲੋਕਾਂ ਦੇ ਘਰ ਢੱਠ ਗਏ ਹੈਗੇ ਨੇ, ਗਰੀਬਾਂ ਦੇ, ਜਿਸ ਘਰ ਪਾਣੀ ਖਲੋਤਾ ਰਵੇ, ਨੀਹਾਂ ਚਾਹੇ ਉਹ ਸੀਮੈਂਟ ਵਾਲੇ ਹੀ ਘਰ ਹੋਣ, ਚਾਹੇ ਕਿਸੇ ਨੇ ਪੰਜ ਪੰਜ ਛੇ ਛੇ ਫੁੱਟ ਡੂੰਘੀ ਨੀਂਹ ਪੁੱਟ ਕੇ ਹੀ ਘਰ ਬਣਾਇਆ ਹੋਵੇ, ਤਦ ਵੀ ਨੀਹਾਂ ਪਾੜ ਪੈ ਜਾਂਦੇ ਨੇ। ਜਦੋਂ ਗਾਂਹ ਚਮਾਸੇ ਲੱਗਣੇ ਹੈਗੇ ਆ, ਪਾਣੀ ਸੁੱਕ ਜਾਣਾ, ਤੇ ਦੇਖੋ ਕਿੰਨਾ ਬੁਰਾ ਹਾਲ ਹੋਣਾ, ਕੰਧਾਂ ਪਾੜ ਜਾਣੀਆਂ, ਦੁਬਾਰਾ ਰਿਪੇਅਰ। ਤੇ ਜਿਵੇਂ ਪ੍ਰਤੀ ਏਕੜ ਮੰਗ ਕੀਤੀ ਹੈ ਆਪੋਜੀਸ਼ਨ ਪਾਰਟੀ ਅੱਜ, ਉਹ ਜਿਹੜੇ ਸੁਲਤਾਨਪੁਰ ਲੋਧੀ ਤੋਂ ਵੀ ਜਿਹੜੇ ਐਮ ਐਲ ਏ ਨੇ ਰਾਣਾ ਇੰਦਰ ਪ੍ਰਤਾਪ ਸਿੰਘ ਜਾਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਔਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਵੀ ਕਿਹਾ ਘੱਟੋ ਘੱਟ ਸੱਤਰ ਹਜ਼ਾਰ ਏਕੜ ਤੇ ਚਾਹੀਦਾ ਹੈ। ਇਸ ਕਰਕੇ ਉਹ ਜਿਨ੍ਹਾਂ ਦੇ ਗਰੀਬਾਂ ਦੇ, ਉਹ ਚਾਹੇ ਕਿਸੇ ਵੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਉਹਨੂੰ, ਚਾਹੇ ਜਨਰਲ ਕੈਟਾਗਰੀ ਹੈ ਚਾਹੇ ਐਸਸੀ ਕੈਟਾਗਰੀ ਹੈ, ਉਹਨਾਂ ਦੇ ਘਰ ਦੀ ਰਿਪੇਅਰ ਵਾਸਤੇ ਵੀ ਤੁਹਾਨੂੰ ਪੈਸੇ, ਉਹ ਜਿਨ੍ਹਾਂ ਦੇ ਘਰ ਢਹਿ ਢੇਰੀ ਹੋ ਗਏ, ਢੱਠ ਗਏ ਨੇ, ਉਹਨਾਂ ਨੂੰ ਤੇ ਤੁਹਾਨੂੰ ਘੱਟੋ ਘੱਟ ਫੁੱਲ ਫੁੱਲ ਪੈਸੇ ਦੇਣੇ ਚਾਹੀਦੇ ਹੈਗੇ ਨੇ। ਸਰਕਾਰ ਕੋਲ ਬਥੇਰਾ ਮੁੱਖ ਮੰਤਰੀ ਰਿਲੀਫ ਫੰਡ ਪੈਸਾ ਵਾਧੂ ਹੈਗਾ। ਔਰ ਇਸ ਮਸਲੇ 'ਚ ਜਿਹੜੇ ਐਨ ਆਰ ਆਈ ਭਰਾ ਨੇ, ਤੁਸੀਂ aam aadmi party ਦਾ ਬਹੁਤ ਬੜੀ ਵਾਰ ਢਿੱਡ ਭਰਿਆ, ਤੁਸੀਂ ਕਾਂਗਰਸੀਆਂ ਦੇ ਬੜੀ ਵਾਰ ਢਿੱਡ ਭਰਿਆ, ਅਕਾਲੀਆਂ ਦਾ ਬੜੀ ਵਾਰ ਢਿੱਡ ਭਰਿਆ ਹੈਗਾ। ਘੱਟੋ ਘੱਟ ਜਿਹੜੇ ਐਨ ਆਰ ਆਈ ਭਰਾ ਜਿਹੜੇ ਜਿਹੜੇ ਮੰਨ ਲਓ ਕੋਈ ਪਿੰਡ ਆ ਜੀ, ਸੁਲਤਾਨਪੁਰ ਲੋਧੀ ਦਾ ਕੋਈ ਪਿੰਡ ਲਾ ਲਓ, ਉੱਥੋਂ ਦੇ ਜੇ ਪਿੰਡ ਦੇ ਵਿੱਚ ਦਸ ਬਾਰਾਂ ਲੋਕ ਬਾਹਰ ਨਾ, ਉਹ ਮਦਦ ਕਰਨ ਹੈਗੇ, ਉਹ ਵੀ ਸਿੱਧੇ ਪੈਸੇ ਪਾਉਣ ਸਰਕਾਰ ਦੇ ਜ਼ਰੀਏ ਨਾ, ਮੁੱਖ ਮੰਤਰੀ ਰਿਲੀਫ ਫੰਡ ਦੇ ਜ਼ਰੀਏ ਨਾ, ਪੈਸੇ ਡੀ ਸੀ ਫੰਡ ਦੇ ਜ਼ਰੀਏ ਨੇ। ਲੋਕਾਂ ਨੂੰ ਵੀ ਚਾਹੀਦਾ ਕਿ ਇਸ ਮੌਕੇ ਜਿਹੜੇ ਐਨ ਆਰ ਆਈ ਭਰਾ ਨੇ ਉਹ ਪਿੰਡ ਅਡੋਪਟ ਕਰ ਲੈਣ। ਯਾਰ ਵਾਰ-ਵਾਰ ਹਰ ਸਾਲ ਹੜ੍ਹ ਆ ਜਾਂਦੇ ਨੇ, ਕਿੰਨੇ ਕੁ ਲੋਕਾਂ ਦੀ ਕਮਾਈ ਹੈਗੀ ਆ, ਕੋਈ ਦਿਹਾੜੀਦਾਰ ਆ, ਕੋਈ ਕਿਸਾਨੀ, ਕਿਸਾਨੀ ਕਿੱਡੀ ਵੀ ਹੈਗੀ ਆ, ਕਿੱਲੇ ਦੋ ਕਿੱਲੇ ਢਾਈ ਕਿੱਲੇ ਤਿੰਨ ਕਿੱਲੇ ਹੈਗੇ ਨੇ। ਔਰ ਇੱਕ ਮੈਨੂੰ ਹਰ ਵਾਰ ਬੜਾ ਪਿਛਲੇ ਦੁੱਖ ਬੜਾ ਲੱਗਦਾ ਹੈਗਾ, ਪਤਾ ਨਹੀਂ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਪੰਜਾਬੀਆਂ ਦੇ ਸਿੱਖਾਂ ਦੇ ਪੱਲੇ ਹੀ ਹੈ ਸੇਵਾ ਤੇ ਸ਼ਹਾਦਤ, ਕਿਸੇ ਹੋਰ ਕੌਮ ਦੇ ਪੱਲੇ ਨਾ ਸੇਵਾ ਨਾ ਸ਼ਹਾਦਤ ਆ। ਅਸੀਂ ਹਿਮਾਚਲੀਆਂ ਦੀ ਕਈ ਵਾਰ ਮਦਦ ਕੀਤੀ ਆ, ਉੱਤਰਾਖੰਡੀਆਂ ਦੀ ਕਈ ਵਾਰ ਮਦਦ ਕੀਤੀ ਆ, ਦਿੱਲੀ ਜਾ ਕੇ ਅਸੀਂ ਮਦਦ ਕੀਤੀ ਆ, ਕੇਰਲਾ, ਉੜੀਸਾ, ਹਰ ਜਗ੍ਹਾ ਅਸੀਂ ਜਾਂਦੇ ਹੈਗੇ। ਯਾਰ ਕੋਈ ਉੱਠ ਕੇ ਤੇ ਆ ਜਾਓ, ਕੋਈ ਤੇ ਬਾਂਹ ਫੜ ਲਓ। ਅਸੀਂ ਪੰਜਾਬੀ ਸਿੱਖ ਹਰ ਇੰਡੀਆ ਦੇ ਕੋਨੇ ਵਿੱਚ ਜਾਂਦੇ ਨੇ, ਹਰ ਦੁਨੀਆ ਦੇ ਵਿੱਚ ਕੋਨੇ ਤੇ ਜਾਂਦੇ ਹੈਗੇ ਨੇ। ਤੁਹਾਨੂੰ ਨਹੀਂ ਤਰਸ ਆਉਂਦਾ ਹੈਗਾ? ਤੁਹਾਡਾ ਨਹੀਂ ਦਿਲ ਕਰਦਾ ਕਿ ਅਸੀਂ ਸੇਵਾ ਕਰ ਲਈਏ? ਤੁਹਾਡਾ ਨਹੀਂ ਦਿਲ ਕਰਦਾ ਕਿ ਅਸੀਂ ਮਦਦ ਕਰ ਲਈਏ? ਅਸੀਂ ਅਸੀਂ ਆਪਣਾ ਸਭ ਕੁਝ ਘਰ ਬਾਰ ਛੱਡ ਕੇ ਅਸੀਂ ਮਦਦ ਕਰਨ ਚਲੇ ਜਾਂਦੇ ਹਾਂ। ਤੁਹਾਡਾ ਤਾਂ ਹੈ ਨਹੀਂ, ਤੁਹਾਡਾ ਤੁਹਾਡੇ ਦਿਲ ਆ ਕਿ ਪੱਥਰ ਹੈਗੇ ਨੇ। ਸ਼ੁਕਰ ਹੈ ਹਰਿਆਣੇ ਵਾਲੇ ਨਾਇਬ ਸਿੰਘ ਸੈਣੀ, ਕਿਉਂਕਿ ਉਹ ਸਿੱਖੀ ਨੂੰ ਸਮਝਦੇ ਨੇ, ਮਾਤਾ ਉਹਨਾਂ ਦੀ ਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਰੱਖਦੇ, ਸ਼ਾਇਦ ਇਸ ਕਰਕੇ ਉਹਨਾਂ ਨੂੰ ਦਸਵੰਧ ਦਾ ਪਤਾ ਹੈਗਾ। ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੁਨੇਹਾ ਵੀ ਭੇਜਿਆ ਹੈਗਾ ਕਿ ਹਰਿਆਣਾ ਸਰਕਾਰ ਅਸੀਂ ਮਦਦ ਕਰਨ ਨੂੰ ਤਿਆਰ ਹਾਂ, ਡਾਕਟਰਾਂ ਦੀ ਟੀਮ ਚਾਹੀਦੀ ਜਾਂ ਹੋਰ ਮਦਦ ਕਰਨੀ ਸਾਨੂੰ ਦੱਸੋ। ਪਰ ਲੋਕ ਵੀ ਆਉਣੇ ਚਾਹੀਦੇ ਹੈਗੇ ਨੇ। ਕੋਈ ਕੀ ਹਰਿਆਣੇ 'ਚ, ਹਿਮਾਚਲ 'ਚ, ਉੱਤਰਾਖੰਡ ਦੇ ਵਿੱਚ, ਦਿੱਲੀ ਦੇ ਵਿੱਚ ਕੋਈ ਇੱਦਾਂ ਦੀਆਂ ਸੰਸਥਾਵਾਂ ਹੈ ਨਹੀਂ ਆ ਕਿ ਉੱਠ ਕੇ ਤੇ ਆ ਕੇ ਮਦਦ ਕਰਨ। ਜਦੋਂ ਕਰੋਨਾ ਕਾਲ ਸੀ, ਸਿੱਖਾਂ ਨੇ ਸਾਬਤ ਕਰ ਦਿੱਤਾ ਹੈਗਾ ਕਿ ਅਸੀਂ ਲੰਗਰ ਲਾਉਣਾ ਵੀ ਜਾਣਦੇ ਹਾਂ ਤੇ ਅਸੀਂ ਸਾਹ ਦੇ ਲੰਗਰ ਲਾਉਣਾ ਵੀ ਜਾਣਦੇ ਹੈਗੇ। ਕਿਵੇਂ ਆਕਸੀਜਨ ਪ੍ਰੋਵਾਈਡ ਕਰਵਾਈ ਗਈ ਸੀ ਹੈਗੀ ਨੇ। ਤੇ ਹੋਰ ਕੌਮ ਮੈਨੂੰ ਲੱਗਦਾ ਕੋਈ ਮਰਾਠੀ, ਬੰਗਾਲੀ, ਹਰਿਆਣਵੀ, ਹਿਮਾਚਲੀ, ਉੱਤਰਾਖੰਡੀਏ, ਗੁਜਰਾਤੀਏ, ਕੁਛ ਨਹੀਂ ਯਾਰ ਇਹਨਾਂ ਦੇ ਵਿੱਚ ਹੈਗਾ। ਠੀਕ ਹੈ, ਕਮਾਲ ਹੈ ਯਾਰ, ਪੰਜਾਬ ਹਰ ਵਾਰ ਡੁੱਬਦਾ, ਸ਼ਹਾਦਤਾਂ ਦਾ ਜਾਮ ਅਸੀਂ ਫਖਰ ਦੇ ਨਾਲ ਪੀਦਾ ਹੈਗਾ। ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਫਲਸਫਾ ਦਿੱਤਾ ਹੈਗਾ ਕਿ ਨਾ ਅਸੀਂ ਜ਼ੁਲਮ ਕਰਦੇ ਨਾ ਜ਼ੁਲਮ ਸਹਿੰਦੇ ਹੈਗੇ। ਉਸ ਤੋਂ ਬਾਅਦ ਸ਼ਹਾਦਤਾਂ ਅੱਜ ਤੱਕ ਸਾਡੇ ਸੈਨਿਕ ਵੀਰ ਬਾਰਡਰਾਂ 'ਤੇ ਹੱਸ ਹੱਸ ਕੇ ਪੀਂਦੇ, ਤਿਰੰਗੇ ਦੇ ਵਿੱਚ ਲਪੇਟ ਕੇ ਆਉਂਦੇ ਹੈਗੇ ਨੇ, ਮਾਣ ਮਹਿਸੂਸ ਹੁੰਦੇ ਨੇ। ਸੇਵਾ ਦਾ ਦੇਖ ਲਓ, ਕਰੋਨਾ ਕਾਲ ਦੇ ਵਿੱਚ ਅਮਰੀਕਾ ਦਾ, ਕੈਨੇਡਾ ਦਾ, ਫਰਾਂਸ ਦਾ, ਨਿਊਜ਼ੀਲੈਂਡ ਦਾ, ਜਾਪਾਨ ਦਾ, ਹਰ ਕੰਟਰੀ ਦੇ ਪ੍ਰਾਈਮ ਮਿਨਿਸਟਰ ਨੇ ਗੱਲ ਕੀਤੀ ਕਿ ਸਿੱਖਾਂ ਵਰਗੀ ਕੌਮ ਨਹੀਂ ਹੈਗੀ ਨਾ। ਠੀਕ ਆ, ਉਹ ਮਦਦ ਕਰਦੇ ਉੱਥੇ ਨਹੀਂ ਹੈਗੇ, ਪਰ ਘੱਟੋ ਘੱਟ ਸਾਡੇ ਜਿਹੜੇ ਇੰਡੀਅਨ ਨੇ ਉਹ, ਔਰ ਜਿਹੜੇ ਖਾਸ ਕਰਕੇ ਸਾਡੇ ਸ਼ਹਿਰਾਂ ਦੇ ਵਿੱਚ ਵਸਦੇ ਲੋਕ, ਜਿਹੜੇ ਕਾਰੋਬਾਰੀ ਆ, ਵਪਾਰੀ ਆ, ਯਾਰ ਤੁਸੀਂ ਘੱਟੋ ਘੱਟ ਇੰਨੀ ਤੇ ਕਰ ਲਓ। ਤੁਸੀਂ ਇਹ ਮੰਨੋ ਜੇ ਪਿੰਡ ਨਹੀਂ ਨਾ ਰਹਿ ਗਏ ਤੇ ਸ਼ਹਿਰ ਵੀ ਨਹੀਂ ਹੈ। ਉਹ ਜਸਵਿੰਦਰ ਭੱਲਾ ਸਾਹਿਬ ਦਾ ਇੱਕ ਫਿਲਮ ਦੇ ਵਿੱਚ ਡਾਇਲਾਗ ਹੈ ਕਿ ਜੇ ਚੰਡੀਗੜ੍ਹ ਚੰਡੀਗੜ੍ਹ ਢਹਿ ਜੂ ਤੇ ਪਿੰਡਾਂ ਵਰਗਾ ਰਹਿ ਜੂ। ਤੇ ਮੈਂ ਕਹਿੰਦਾ ਕਿ ਜੇ ਪਿੰਡ ਨਾ ਨਾ ਰਹੇ ਫਿਰ ਸ਼ਹਿਰ ਵੀ ਨਹੀਂ ਹੈਗੇ। ਪਿੰਡ ਮੀਨਜ਼ ਜੇ ਉੱਥੇ ਕਿਸਾਨ ਨਾ ਰਿਹਾ, ਜੇ ਉੱਥੇ ਖੇਤ ਮਜ਼ਦੂਰ ਨਾ ਰਿਹਾ, ਤੇ ਫਿਰ ਸ਼ਹਿਰ ਦੇ ਵਿੱਚ ਵੱਸਦਾ ਜਿਹੜਾ ਕਾਰੋਬਾਰੀ, ਜਿਹਨੂੰ ਆਪਾਂ ਪਿੰਡ ਪੇਂਡੂ ਭਾਸ਼ਾ ਦੇ ਵਿੱਚ ਲਾਲਾ ਕਹਿੰਦੇ ਆ, ਦੁਕਾਨਦਾਰ, ਉਹ ਵੀ ਨਹੀਂ ਹੈ। ਪਿੰਡਾਂ ਦੇ ਵਿੱਚ ਰਹਿੰਦਾ ਕੌਣ? ਜਾਂ ਕਿਸਾਨ ਤੇ ਜਾਂ ਖੇਤ ਮਜ਼ਦੂਰ, ਕੋਈ ਬਿਜ਼ਨਸਮੈਨ ਤੇ ਨਹੀਂ ਰਹਿੰਦਾ। ਤੇ ਜੇ ਵਾਰ-ਵਾਰ ਕਿਸਾਨ ਤੇ ਖੇਤ ਮਜ਼ਦੂਰ ਉਜੜਦਾ ਰਹੂਗਾ ਤੇ ਫਿਰ ਛੋਟਾ ਦਾ ਕਾਰੋਬਾਰ ਵੀ ਤੇ ਪਿੰਡ ਵਾਸੀਆਂ ਦੇ ਨਾਲ, ਛੋਟੀਆਂ ਛੋਟੀਆਂ ਜਿਹੜੀਆਂ ਸਾਡੀਆਂ ਮੰਡੀਆਂ ਨੇ ਉਹ ਕਿਹਦੇ ਸਿਰ ਤੇ ਨੇ? ਕਿਸਾਨਾਂ ਦੇ ਸਿਰ ਤੇ, ਖੇਤ ਮਜ਼ਦੂਰਾਂ ਦੇ ਸਿਰ ਤੇ। ਘੱਟੋ ਘੱਟ ਉਹੀ ਬਾਂਹ ਫੜ ਲੈਣ ਕਿ ਤੁਸੀਂ ਬਸ ਮੀਂਹ ਆਵੇ, ਹਨੇਰੀ ਆਵੇ, ਝੱਖੜ ਆਵੇ, ਕੱਛ 'ਚ ਪਾ ਕੇ ਬਾਹਾਂ ਐਂ ਵਲੇਟ ਕੇ ਬੈਠ ਜਾਂਦੇ ਹੋ ਤੇ ਟੀ ਵੀ ਦੇਖੀ ਜਾਂਦੇ। ਯਾਰ ਕੁਛ ਨਾ ਕੋਈ ਤੇ ਤੁਸੀਂ ਵੀ ਆ ਜਾਓ ਯਾਰ, ਸੇਵਾ ਕਰ ਲਓ ਤੁਸੀਂ। ਇਹ ਇਹ ਪੰਜਾਬ ਪਿੰਡਾਂ ਪਿੰਡ ਇੱਕ ਦੂਜੇ ਦੀ ਬਾਂਹ ਫੜ ਰਹੇ ਹੈਗੇ। ਕੱਲ੍ਹ ਮੈਂ ਵੀਡੀਓ ਦੇਖ ਰਿਹਾ ਸੀ ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚ ਕਿ ਕਿ ਦੂਜੇ ਪਿੰਡ ਵਾਲੇ ਆ ਕੇ ਮਦਦ ਕਰ ਰਹੇ, ਢਿੱਡ ਨੂੰ ਰੱਸੇ ਬੰਨ੍ਹ ਕੇ ਕਿਤੇ ਰੁੜ ਨਾ ਜਾਈਏ, ਰੱਸੇ ਪਾ ਪਾ ਕੇ ਤੇ ਕਿਵੇਂ ਬੰਨ ਮਾਰ ਰਹੇ ਸੀ। ਔਰ ਸਰਕਾਰ ਤੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਤੇ ਮੈਨੂੰ ਜੀ ਕਰਦਾ ਹੈਗਾ ਕਿ ਸਰਕਾਰ ਇਹਨਾਂ ਨੂੰ ਟੰਗ ਦੇਵੇ। ਹੁਣ ਫੋਟੋਆਂ ਖਿਚਾਉਣ ਵਾਸਤੇ ਤੁਰੇ ਫਿਰਦੇ ਹੈਗੇ ਨੇ। ਤੁਸੀਂ ਬੋਰਿਆਂ ਦਾ ਪ੍ਰਬੰਧ ਕਰ ਲਓ ਯਾਰ, ਮਿੱਟੀ ਦਾ, ਰੇਤਾ ਦਾ ਹੀ ਪ੍ਰਬੰਧ ਕਰ ਲਓ, ਲੋਕਾਂ ਦੇ ਟਰੈਕਟਰ, ਲੋਕਾਂ ਦਾ ਹੀ ਡੀਜ਼ਲ।
ਹੂੰ
ਤੁਸੀਂ ਸਰਕਾਰ ਨੇ ਅਜੇ ਤੱਕ ਪਿੰਡਾਂ ਨੂੰ ਦਿੱਤਾ ਕੀ? ਕੁਛ ਨਹੀਂ।
ਹੂੰ
ਪਿੰਡ ਆਪ ਹੀ ਲੱਗੇ ਹੋਏ ਨੇ, ਪਿੰਡ ਲੋਕੀ ਆਪ ਹੀ ਇੱਕ ਦੂਜੇ ਦੀ ਮਦਦ ਕਰ ਰਹੇ ਹੈਗੇ ਨੇ। ਸਰਕਾਰ ਸਰਕਾਰ ਕੱਲ੍ਹ ਬੋਤਲਾਂ ਸੁੱਟ ਰਹੀ ਅੱਸੀ ਅੱਸੀ ਫੁੱਟ ਤੋਂ, ਕਿਉਂਕਿ ਤੁਸੀਂ ਹੈਲੀਕਾਪਟਰ ਨੂੰ ਜ਼ਿਆਦਾ ਨਹੀਂ ਕਿਤੇ ਲਿਆ ਸਕਦੇ, ਨੀਵੇਂ ਨਹੀਂ ਕਰ ਸਕਦੇ ਹੈਗੇ ਨੇ। ਠੀਕ ਹੈ ਯਾਰ, ਆਪ ਪ੍ਰਬੰਧ ਕਰ ਲਓ। ਹੁਣ ਡੀਸੀ ਗੁਰਦਾਸਪੁਰ ਵਾਲਾ ਵੀ ਜੀ ਸਪੋਰਟ ਤੇ, ਅੰਮ੍ਰਿਤਸਰ ਵਾਲਾ ਵੀ ਜੀ, ਤਰਨਤਾਰਨ, ਫਿਰੋਜ਼ਪੁਰ, ਮੀਡੀਆ ਵੀ ਉੱਦਾਂ ਦਾ। ਡੀਸੀ ਨੂੰ ਇਹ ਪੁੱਛੋ ਕਿ ਪਹਿਲਾਂ ਤੂੰ ਸੁੱਤਾ ਸੀ ਜਾਂ ਸੁੱਤੀ ਪਈ ਸੀ ਤੁਸੀਂ? ਅੱਜ ਤੁਸੀਂ ਖਬਰਾਂ, ਮੈਨੂੰ ਤਾਂ ਮੀਡੀਆ ਦੇ ਵੀ ਡੀਸੀ ਆ ਗਿਆ ਤੇ ਫਿਰ ਕੀ ਗਿਆ, ਰੱਬ ਆ ਗਿਆ। ਡੀਸੀ ਦੀ ਡਿਊਟੀ ਹੈ ਚੌਵੀ ਘੰਟੇ ਆ। ਲੋਕੀ ਤਾਰੀਫਾਂ ਹੀ ਕਰੀ ਜਾਂਦੇ ਡਿਪਟੀ ਕਮਿਸ਼ਨਰ ਦੀ ਜੀ, ਉਹਨੇ ਜੀ ਪਟਿਆਲੇ ਵੀ ਬੜੀ ਮਦਦ ਕੀਤੀ ਸੀ, ਉਹਨੇ ਉੱਥੇ ਵੀ ਬੜੀ ਮਦਦ ਕੀਤੀ ਹੈਗੀ। ਫਿਰ ਡੀਸੀ ਦਾ ਕੰਮ ਆ, ਸਰਕਾਰੀ ਮੁਲਾਜ਼ਮ ਆ, ਅਸਾਨ ਨਹੀਂ, ਮੰਤਰੀਆਂ ਦਾ ਵੀ ਕੋਈ ਅਹਿਸਾਨ ਨਹੀਂ ਹੈਗਾ।
ਸ਼ਾਂਤ ਨਹੀਂ ਹੈਗਾ।
ਹੁਣ ਕਿਸ਼ਤੀਆਂ ਦੇ ਵਿੱਚ ਤੁਰੇ ਫਿਰਦੇ ਹੋ, ਅਹਿਸਾਨ ਨਹੀਂ ਹੈਗਾ। ਤੁਹਾਡੀ ਜ਼ਿੰਮੇਵਾਰੀ ਆ, ਤੁਹਾਡੀ ਫਰਜ਼ ਆ। ਲੋਕੀ ਡੀਸੀਆਂ ਦੇ ਤਾਰੀਫੀ ਕਰੀ ਤੇ ਜੇ ਸਾਡੇ ਪ੍ਰਸ਼ਾਸਨ ਚੰਗਾ ਹੁੰਦਾ, ਠੀਕ ਹੈ, ਤੇ ਹੜ੍ਹ ਠੀਕ ਹੈ, ਸਥਿਤੀ ਬਣੀ ਹੋਈ ਹੈ, ਪਰ ਇੰਨਾ ਨੁਕਸਾਨ ਨਹੀਂ ਹੋਣਾ। ਕਿੱਥੇ ਇੰਨਾ ਨੁਕਸਾਨ ਹੋ ਜਾਣਾ, aam aadmi party ਨੂੰ ਭਰਨਾ ਔਖਾ ਹੋ ਜਾਣਾ ਹੈਗਾ।
ਤੁਸੀਂ ਵੀਡੀਓ ਵੀ ਵੇਖੀ ਹੋਣੀ ਹੈ, ਕੁਲਦੀਪ ਸਿੰਘ ਧਾਲੀਵਾਲ ਜੇਈ ਨੂੰ ਦਬਕੇ ਮਾਰ ਰਹੇ ਨੇ, ਤੂੰ ਕਿੱਥੇ ਹੈ, ਕਿੱਥੇ ਸੁੱਤਾ ਪਿਆ, ਆ ਇੱਥੇ ਮੈਂ ਮੌਕੇ ਤੇ ਖੜਾ ਹੈਗਾ ਵਾਂ।
ਇਹੋ ਸਾਰੇ ਫੋਟੋ ਸੈਸ਼ਨ ਆ ਜੀ, ਡਰਾਮੇ ਆ ਨਾ ਜੀ, ਵੀ ਮੈਂ ਬੜਾ ਜੀ ਹਮਦਰਦੀ ਹਾਂ ਜੀ, ਮੈਂ ਬੜਾ ਸ਼ਰੀਕ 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 ਹੋ ਰਿਹਾ ਇਹਨਾਂ ਦੁੱਖ ਦੀ ਘੜੀ ਜਾਂ ਔਖੀ ਘੜੀ ਦੇ ਵਿੱਚ, ਵੀ ਜੀ ਦੁਕਾਨਦਾਰ ਰੇਟ ਨਾ ਵਧਾਇਓ, ਇਹ ਨਾ ਕਰਿਓ। ਹੂੰ ਹਾਂ, ਤੁਸੀਂ ਇਹ ਇਹ ਕਰ ਰਹੇ ਹੋ ਯਾਰ।
ਵੀਡੀਓ ਬਣੀ ਹੈ।
ਪਹਿਲਾਂ ਲੋਕਾਂ ਨੂੰ ਕੱਢ ਤੇ ਲਿਆਓ, ਸਰਕਾਰ ਦੇਵੇ ਨਾ ਰਾਸ਼ਨ ਪਾਣੀ ਪਹੁੰਚਾਵੇ ਉਹਨਾਂ ਚਿਰ ਉਹਨਾਂ ਵਾਸਤੇ। ਤੁਸੀਂ ਦੇਖੋ ਜਿਨ੍ਹਾਂ ਦੇ ਘਰ ਆਟੇ, ਦਾਣੇ, ਚੌਲ ਸਾਰੇ ਤੇ ਗਲ ਗਏ ਨੇ, ਭਿੱਜ ਗਏ ਨੇ, ਡੰਗਰ ਲੋਕਾਂ ਦੇ ਮਰ ਚੁੱਕੇ ਨੇ। ਦੇਖੋ ਮੱਝਾਂ ਵੀ ਜਿਹੜੀਆਂ ਨਾ ਗਾਵਾਂ, ਉਹ ਵੀ ਇਸ ਇਹ ਲਿਸ਼ਕਾਉਣੀਆਂ ਪੈਂਦੀਆਂ, ਖਵਾਉਣੇ ਪੈਂਦੇ, ਡੰਗਰ ਦੇ ਨਾਲ ਡੰਗਰ ਹੋਣਾ ਪੈਂਦਾ ਹੈਗਾ। ਪੱਠੇ, ਪਾਣੀ, ਚਾਰਾ ਸਭ ਕੁਛ ਕਰਨਾ ਪੈਂਦਾ ਹੈਗਾ, ਨਹਾਉਣੇ ਪੈਂਦੇ ਹੈਗੇ, ਫਿਰ ਜਾ ਕੇ ਦੁੱਧ ਪੀਣ ਦਾ ਸਵਾਦ ਆਉਂਦਾ ਹੈਗਾ। ਬੰਦਾ ਜੇ ਤਿੰਨ ਵਾਰਾਂ ਖਾਂਦਾ, ਡੰਗਰ ਨੂੰ ਵੀ ਤਿੰਨ ਵਾਰਾਂ, ਠੀਕ ਹੈ, ਡੰਗਰਾਂ ਨੂੰ ਵੀ ਪੁੱਤਾਂ ਵਾਂਗੂ ਪਾਲਣਾ ਪੈਂਦਾ ਹੈਗਾ ਨਾ। ਪਹਿਲਾਂ ਮੱਝਾਂ ਬੰਨੀਆਂ, ਅੱਜ ਲੋਕੀ ਆਪ ਛੱਡ ਰਹੇ ਹੈਗੇ ਨੇ।
ਪਿੱਛੇ ਤੇ ਚਲੋ ਰਿੜਦੀਆਂ ਰੁੜਦੀਆਂ ਚਲੇ ਜਾਣਗੀਆਂ ਹੈਗੀਆਂ ਨਾ, ਪਰ ਡੁੱਬ ਰਹੀਆਂ ਵਿਚਾਰੀਆਂ, ਜੇ ਸੰਗਲ ਖੋਲ੍ਹ ਖੋਲ੍ਹਣੇ ਪੈ ਰਹੇ ਹੈਗੇ ਨੇ, ਉਹ ਕਿੱਥੇ ਭਰਪਾਈ ਹੋਏਗੀ? ਔਰ ਸਰਕਾਰ ਕੋਲ ਇਹ ਮੁਆਵਜ਼ੇ ਦਿੱਤੇ ਨਹੀਂ ਜਾਣੇ ਹੈਗੇ। ਸਰਕਾਰ ਹੱਥ ਖੜ੍ਹੇ ਕਰ ਦੇਣਗੇ ਜਿਹੜੇ ਮੁਰਗੀਆਂ ਦਾ ਨਹੀਂ ਦੇ ਸਕੇ ਨੇ। ਰੋਡ ਟੁੱਟ ਜਾਣੇ, ਪੁਲੀਆਂ ਟੁੱਟ ਗਈਆਂ, ਨਹਿਰਾਂ ਟੁੱਟ ਗਈਆਂ, ਰਜਬਾਹੇ ਟੁੱਟ ਗਏ, ਸੜਕਾਂ ਟੁੱਟ ਗਈਆਂ, ਲੋਕਾਂ ਦੇ ਘਰ ਢਹਿ ਢੇਰੀ ਹੋ ਗਏ। ਪੰਜਾਬ ਸਰਕਾਰ ਕੋਲ ਚੁਆਨੀ ਨਹੀਂ ਦਿੱਤੀ ਜਾਣੀ। ਪੰਜਾਬ ਸਰਕਾਰ ਦੇ ਤੇ ਆਪ ਹੱਥ ਬੜੇ ਤੰਗ ਨੇ, ਆਪ ਬੜੀ ਸਰਕਾਰ ਨੰਗ ਆ। ਅਜਿਹੀ ਸਥਿਤੀ ਦੇ ਵਿੱਚ ਸਰਕਾਰ ਨੂੰ ਇਹ ਫੰਡ ਕ੍ਰੀਏਟ ਕਰਨਾ ਪੈਣਾ, ਲੋਕਾਂ ਦੀ ਮਦਦ ਕਰਨੀ ਪੈਣੀ ਆ। ਅ ਹਜੇ ਰੱਬ ਨਾ ਕਰੇ ਜਿਹੜੀ ਪ੍ਰੈਡਿਕਸ਼ਨ ਆ ਰਹੀ ਹੈਗੀ ਆ ਕਿ ਜੀ ਮੀਂਹ ਹਲੇ ਹੋਰ ਪੈ ਸਕਦਾ ਹੈਗਾ, ਜੇ ਹੋਰ ਮੀਂਹ ਪੈ ਗਿਆ ਹੈਗਾ ਤੇ ਡੈਮ ਖੋਲ੍ਹਣੇ ਪੈਣੇ, ਗੇਟ ਖੋਲ੍ਹਣੇ ਪੈਣੇ, ਹੋਰ ਨੁਕਸਾਨ ਹੋਊਗਾ। ਸ਼ੁਕਰ ਹੈ ਹਜੇ ਸਾਡਾ ਘੱਗਰ ਅਤੇ ਸਤਲੁਜ ਵਾਲਾ ਇੱਧਰ ਵਾਲਾ ਏਰੀਆ ਬਚਿਆ ਗਾ, ਬਾਕੀ ਤਾਂ ਜਿਹੜਾ ਬਿਆਸ ਤੋਂ ਪਰੇ ਪਰੇ ਮਾਰ ਬਿਆਸ ਵੀ ਕਰ ਰਿਹਾ, ਰਾਵੀ ਵੀ ਕਰ ਰਿਹਾ ਹੈਗਾ ਬਿਆਸ। ਇਸ ਕਰਕੇ ਸਰਕਾਰ ਨੂੰ ਪ੍ਰਬੰਧ ਹੁਣ ਤੋਂ ਕਰ ਦੇਣੇ ਚਾਹੀਦੇ ਨੇ ਹੋਰ। ਔਰ ਜਿਹੜੇ ਪਿੰਡ ਬਿਲਕੁਲ ਦਰਿਆਵਾਂ ਦੇ ਕੰਢੇ, ਉਹਨਾਂ ਨੂੰ ਬਚਾ ਲੈਣਾ ਚਾਹੀਦਾ। ਔਰ ਦੂਜਾ ਬੇੜਾ ਗਰਕ ਮਾਈਨਿੰਗ ਵਾਲਿਆਂ ਦਾ ਹੋਇਆ, ਸਰਕਾਰਾਂ ਦਾ ਹੋਇਆ, ਮਾਈਨਿੰਗ ਇੰਨੀ ਹੋਈ ਹੈ, ਪਾਣੀ ਛੱਪੜ ਨਹੀਂ ਛੱਡੇ, ਨਹਿਰਾਂ ਨਹੀਂ ਛੱਡੀਆਂ, ਦਰਿਆ ਨਹੀਂ ਛੱਡੇ ਹੈਗੇ। ਤੇ ਹੁਣ ਪਾਣੀ ਦਿਖਿਆ ਕੁਦਰਤ ਦੇ ਤੇ ਦੇਖੋ, ਮੈਂ ਕਹਿੰਦਾ ਕਿ ਇਹ ਜਿਹੜਾ ਪਾਣੀ ਆ ਮੰਤਰੀਆਂ ਦੇ ਘਰਾਂ ਦੇ ਵਿੱਚ ਆਉਣਾ ਚਾਹੀਦਾ ਹੈਗਾ, ਇਹ ਡੁੱਬਣੇ ਚਾਹੀਦੇ ਨੇ, ਫਿਰ ਪਤਾ ਲੱਗੂ ਨਾ। ਸੇਕ ਸੇਕ ਉਦੋਂ ਲੱਗਦਾ ਜਦੋਂ ਆਪ ਸੇਕ ਕਿਵੇਂ ਉਸ ਮੰਤਰੀ ਦੀਆਂ ਚੀਕਾਂ ਵੱਜੀਆਂ ਹੋਈਆਂ।
ਆ ਗਿਆ ਸੀ ਇੱਕ ਮੰਤਰੀ ਦੇ ਘਰ ਪਾਣੀ।
ਹੁਣ ਇਸ ਕਰਕੇ ਜਿਹੜਾ ਕੁਦਰਤ ਦੇ ਅੱਗੇ ਲੜਿਆ ਤੇ ਨਹੀਂ ਜਾਂਦਾ, ਲੇਕਿਨ ਕੁਦਰਤ ਦੇ ਨਾਲ ਛੇੜਖਾਨੀਆਂ ਤੇ ਅਸੀਂ ਕੀਤੀਆਂ ਨਾ, ਕੁਦਰਤ ਦੀ ਕਰੋਪੀ ਨਹੀਂ ਹੈ, ਕੁਦਰਤ ਦੇ ਨਾਲ ਛੇੜਛਾੜ ਜਿਹੜੀ ਕੀਤੀ ਹੈਗੀ ਆ ਤੇ ਫਿਰ ਤੇ ਉਹ ਹੈ ਹੀ ਆ, ਨੁਕਸਾਨ ਤੇ ਹੋਣਾ ਹੀ ਆ। ਔਰ ਖਾਸ ਕਰਕੇ ਜਿਹੜੇ ਪਿੰਡ ਬਿਲਕੁਲ ਦਰਿਆਵਾਂ ਦੇ ਕੰਢੇ ਆ, ਜਿਹੜੇ ਟਾਪੂ ਨੁਮਾ ਪਿੰਡ ਹੈਗੇ ਨੇ, ਉਹ ਲੋਕੀ ਛੱਡ, ਕਿਉਂਕਿ ਪਾਣੀ ਪਹਿਲਾਂ ਸੁਲਤਾਨਪੁਰ ਏਰੀਆ ਦੇ ਵਿੱਚ ਸੋਲਾਂ ਸਤਾਰਾਂ ਪਿੰਡ ਆ, ਉਹ ਪਹਿਲਾਂ ਆ ਨਹੀਂ ਰਹੇ ਸੀ ਕਿ ਚਲੋ ਪਾਣੀ ਘੱਟ ਜੂਗਾ ਘੱਟ ਜੂਗਾ। ਹੁਣ ਪਾਣੀ ਕਿੰਨਾ ਇੰਨਾ ਜ਼ਿਆਦਾ ਦਸ ਦਸ ਫੁੱਟ, ਜਿੱਥੇ ਪਾਣੀ ਛੇ ਫੁੱਟ ਹੋ ਗਿਆ ਬੰਦਾ ਨੁਕਸਾਨ 'ਚ ਆ। ਦੋ ਦੋ ਤਿੰਨ ਤਿੰਨ ਫੁੱਟ ਹੋਵੇ ਨਾ ਗੋਡਿਆਂ ਤੱਕ ਤੇ ਬੰਦਾ ਆ ਜਾਂਦਾ, ਤੇ ਜੋ ਛੇ ਫੁੱਟ ਪਾਣੀ, ਅੱਜ ਕੱਲ੍ਹ ਛੇ ਫੁੱਟ ਦੇ ਬੰਦੇ ਕਿਹੜੇ ਹੈਗੇ ਨੇ? ਛੇ ਫੁੱਟ ਤੇ ਪਾਣੀ ਡੂੰਘਾ ਹੋਵੇ, ਛੇ ਫੁੱਟ ਦਾ ਹੀ ਬੰਦਾ ਹੋਵੇ ਆਪਣੇ ਵਰਗਾ ਹੀ, ਤੇ ਪਾਣੀ ਪੈਰ ਖਿੱਚ ਦਿੰਦਾ ਗਾ, ਤੇ ਜਿਹਨੂੰ ਤੈਰਨਾ ਨਾ ਆਉਂਦਾ ਹੋਵੇ ਨਾ ਉਹ ਡੁੱਬ ਸਕਦਾ ਹੈਗਾ। ਇਸ ਕਰਕੇ ਹੁਣ ਬੀ ਐਸ ਆਰਮੀ ਲਈ, ਪਰ ਜਿਹੜੇ ਹੁਣ ਅੰਕੜੇ ਜਿਹੜੇ ਸਾਹਮਣੇ ਆ ਰਹੇ ਹੈਗੇ ਨੇ ਉਹਦੇ 'ਚ ਦੇਖੋ ਕਿ ਡੈਮਾਂ ਤੋਂ ਲਗਾਤਾਰ ਪਾਣੀ ਆ ਰਿਹਾ, ਪਾਣੀ ਕਾਰਨ ਪੰਜਾਬ ਦੇ ਸੱਤ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਆ। ਔਰ ਦੁਪਹਿਰ ਢਾਈ ਵਜੇ ਤੱਕ ਪੌਂਗ ਡੈਮ ਦੇ ਜਿਹੜੇ ਫਲੱਡ ਗੇਟ ਖੋਲ੍ਹ ਦਿੱਤੇ। ਸਵੇਰੇ ਪੌਂਗ ਡੈਮ ਦਾ ਪਾਣੀ ਦਾ ਜਿਹੜਾ ਡੇਂਜਰ ਡੇਂਜਰ ਲੈਵਲ ਸੀ ਉਹ ਤੇਰਾਂ ਸੌ ਨੱਬੇ ਫੀਟ ਕ੍ਰਾਸ ਕਰਕੇ ਤੇਰਾਂ ਸੌ ਛਿਆਨਵੇਂ ਹੋ ਗਿਆ। ਪ੍ਰਸ਼ਾਸਨ ਨੇ ਹੁਣ ਇਹਨਾਂ ਲੋਕਾਂ ਨੂੰ ਦਰਿਆ ਦੇ ਤੋਂ ਦੂਰ ਰਹਿਣ, ਜਿਹੜੇ ਪਿੰਡਾਂ ਦੇ ਲੋਕ ਏ, ਔਰ ਇਸ ਕਰਕੇ ਅੱਜ ਫਿਰ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਜਾ ਕੇ ਮੁਆਇਨਾ ਕੀਤਾ ਪ੍ਰਭਾਵਿਤ ਏਰੀਆ ਦਾ, ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ। ਔਰ ਨਾਲ ਹੀ ਹੁਣ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸੈਣੀ ਹੋਣਾ ਵੀ ਮੁੱਖ ਮੰਤਰੀ ਨੂੰ ਮਦਦ ਕਰਨ ਵਾਸਤੇ ਚਿੱਠੀ ਲਿਖੀ ਗਿਆ। ਉਧਰ ਫਿਰੋਜ਼ਪੁਰ 'ਚ ਜਿਹੜੇ ਸਿੰਚਾਈ ਮੰਤਰੀ ਆ ਬਰਿੰਦਰ ਕੁਮਾਰ ਗੋਇਲ, ਉਹ ਫਿਰੋਜ਼ਪੁਰ ਗਏ ਨੇ। ਕਹਿੰਦੇ ਕਿ ਉੱਨੀ ਸੌ ਅਠਾਸੀ ਅਤੇ ਉੱਨੀ ਵੀਹ ਸੌ ਤੇਈ ਦੇ ਮੁਕਾਬਲੇ ਉੱਥੇ ਹੁਣ ਪਾਣੀ ਜਿਹੜਾ ਵਾ ਵੱਧ ਹੈਗਾ। ਪਾਣੀ ਦਾ ਫਲੋ ਇੰਨਾ ਜ਼ਿਆਦਾ ਕਿ ਡੈਮ ਵੀ ਹੁਣ ਇਹਨੂੰ ਸੰਭਾਲ ਨਹੀਂ ਰਹੇ ਹੈਗੇ। ਔਰ ਉੱਧਰ ਦੱਸਿਆ ਜਾ ਰਿਹਾ ਕਿ ਹੜ੍ਹ 'ਚ ਵਹਿਣ ਕਰਕੇ, ਵਹਾਅ ਕਰਕੇ ਮਾਧੋਪੁਰ ਦੇ ਵਿੱਚ ਦੋ ਅਤੇ ਗੁਰਦਾਸਪੁਰ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ ਆ। ਪਠਾਨਕੋਟ ਵਿੱਚ ਗੁੱਜਰ ਪਰਿਵਾਰ ਦੇ ਤਿੰਨ ਜਿਹੜੇ ਲੋਕ ਲਾਪਤਾ ਦੱਸੇ ਜਾ ਰਹੇ ਨੇ ਔਰ ਇੱਕ ਬੱਚੀ ਦੀ ਜਿਹੜੀ ਲੋਥ ਵੀ ਮਿਲੀ ਹੈਗੀ ਆ। ਸਭ ਤੋਂ ਜ਼ਿਆਦਾ ਹਾਲਾਤ ਜ਼ਿਲ੍ਹਾ ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਹੁਸ਼ਿਆਰਪੁਰ, ਕਪੂਰਥਲਾ, ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਮਾੜੇ ਦੱਸੇ ਜਾ ਰਹੇ ਨੇ। ਇੱਥੇ ਕਰੀਬ ਡੇਢ ਸੌ ਪਿੰਡ ਜਿਹੜਾ ਸਿੱਧੇ ਤੌਰ 'ਤੇ ਪ੍ਰਭਾਵਿਤ ਹੋ ਗਿਆ। ਇਹਨਾਂ ਇਲਾਕਿਆਂ 'ਚ ਸੱਤ ਫੁੱਟ ਤੱਕ ਪਾਣੀ ਪਹੁੰਚ ਚੁੱਕਾ ਹੈਗਾ। ਫਿਰੋਜ਼ਪੁਰ 'ਚ ਤੋਂ ਦੋ ਹਜ਼ਾਰ ਤੋਂ ਵੱਧ ਲੋਕਾਂ ਨੂੰ ਰੈਸਕਿਊ ਕਰਕੇ ਰਾਹਤ ਕੈਂਪਾਂ 'ਚ ਪਹੁੰਚਾਇਆ ਗਿਆ। ਸੈਨਾ, ਆਰਮੀ ਮਤਲਬ ਫਿਰ N D R F ਦੀ ਟੀਮ, ਪੁਲਿਸ ਅਤੇ ਹੋਰ ਸਰਕਾਰੀ ਜਿਹੜੇ ਦਸ ਹੈ ਏਜੰਸੀ ਪ੍ਰਸ਼ਾਸਨ, ਉਹ ਰਾਹਤ ਕਾਰਜ ਵਿੱਚ ਜੁਟੇ ਹੋ ਗਏ ਨੇ। ਅਜਨਾਲਾ ਅੰਮ੍ਰਿਤਸਰ ਦੇ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਦੀ ਗਿਣਤੀ ਜਿਹੜੀ ਆ ਪਿੰਡਾਂ ਦੀ ਪੰਦਰਾਂ ਤੋਂ ਪੱਚੀ ਹੋ ਗਈ ਆ। ਉਧਰ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਜਿਹੜਾ ਵਾ ਕਾਫੀ ਮੀਂਹ ਪੈਣ ਕਰਕੇ ਤਲਵਾੜਾ ਪੌਂਗ ਡੈਮ ਦਾ ਜਿਹੜਾ ਪੱਧਰ ਪਾਣੀ ਦਾ ਉਹ ਖਤਰੇ ਤੋਂ ਟੱਪ ਚੁੱਕਾ ਹੈਗਾ। ਪਠਾਨਕੋਟ ਦੇ ਰਣਜੀਤ ਸਾਗਰ ਡੈਮ ਦਾ ਵੀ ਜਿਹੜਾ ਖਤਰੇ ਵਾਲਾ ਨਿਸ਼ਾਨ ਆ ਉਹ ਪੰਜ ਸੌ ਸਤਾਈ ਫੁੱਟ ਦੇ ਕਰੀਬ ਪਹੁੰਚ ਚੁੱਕਾ। ਜੇ ਰਣਜੀਤ ਸਾਗਰ ਡੈਮ ਜਿਹੜਾ ਰਾਵੀ ਜੇ ਉਹ ਉਹਦਾ ਖਤਰਾ ਵੱਧ ਗਿਆ, ਫਿਰ ਪੰਜਾਬ ਦਾ ਹੋਰ ਜਿਹੜਾ ਵਾ ਜਿਹੜਾ ਨੁਕਸਾਨ ਹੋ ਸਕਦਾ। ਉਧਰ ਸੂਬੇ ਦੀਆਂ ਪੋਲੀਟੀਕਲ ਪਾਰਟੀਆਂ ਨੇ ਵੀ ਜਿਹੜਾ ਵਾ ਸੁਖਬੀਰ ਸਿੰਘ ਬਾਦਲ ਨੇ ਵੀ, ਮੁੱਖ ਮੰਤਰੀ ਭਗਵੰਤ ਮਾਨ ਨੇ ਵੀ, ਪ੍ਰਤਾਪ ਸਿੰਘ ਬਾਜਵਾ ਨੇ, ਜਿੰਨੇ ਵੀ ਗੁਰਦਾਸਪੁਰ ਤੋਂ ਮੈਂਬਰ ਪਾਰਲੀਮੈਂਟ ਸੁਖਜਿੰਦਰ ਰੰਧਾਵਾ ਜਾਂ ਉੱਥੋਂ ਦੇ ਜਿਹੜੇ ਐਮ ਐਲ ਏ ਨੇ ਬਰਿੰਦਰਮੀਤ ਸਿੰਘ ਪਾੜਾ ਜਾਂ ਅਰੁਣਾ ਚੌਧਰੀ ਸਮੇਤ ਹੋਰ ਵੀ ਜਿਹੜੇ ਸੰਬੰਧਿਤ ਜਾਂ ਇੱਧਰ ਫਿਰੋਜ਼ਪੁਰ, ਸੁਲਤਾਨਪੁਰ ਲੋਧੀ ਹੁਣ ਲੱਗੇ ਨੇ ਪੋਲੀਟੀਕਲ ਲੋਕ ਵੀ ਲੱਗੇ ਨੇ। ਸੁਖਬੀਰ ਸਿੰਘ ਬਾਦਲ ਤੇ ਡੀਜ਼ਲ ਦੀ ਸੇਵਾ ਜਾਂ ਹੋਰ ਵੀ ਲੋਕੀ ਮਦਦ ਕਰ ਰਹੇ ਹੈਗੇ ਨੇ। ਇਕਜੁੱਟ ਹੋਣ ਦੀ ਜ਼ਰੂਰਤ ਹੈਗੀ ਹੈ ਕਿ ਸਰਕਾਰ ਨੂੰ ਜਿਹੜੇ ਰਾਹਤ ਫੰਡ ਜਿਹੜਾ ਵਾ ਉਹ ਡਿਪਟੀ ਕਮਿਸ਼ਨਰਾਂ ਨੂੰ ਰਿਲੀਜ਼ ਕਰਨੇ ਚਾਹੀਦੇ ਨੇ ਕਿ ਘੱਟੋ ਘੱਟ ਲੋਕੀ ਇੱਕ ਤੇ ਪਾਣੀ ਨਾਲ ਮਰ ਰਹੇ ਆ, ਹੁਣ ਬਿਮਾਰੀਆਂ ਪੱਖੋਂ ਤੇ ਭੁੱਖ ਮੱਖੋਂ ਨਾਲ ਮਰ ਜਾਣਗੇ। ਹੁਣ ਦੇਖੋ ਹੈਰਾਨੀ ਵਾਲੀ ਗੱਲ ਆ, ਸਰਕਾਰਾਂ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ ਆ, ਡਿਪਟੀ ਕਮਿਸ਼ਨਰ ਲੈਵਲ ਦੇ ਅਫਸਰਾਂ ਨੂੰ। ਹਜੇ ਵੀ ਲੰਗਰ ਗੁਰਦੁਆਰਿਆਂ 'ਚੋਂ ਤਿਆਰ ਹੋ ਰਿਹਾ ਯਾਰ, ਠੀਕ ਹੈ, ਸਾਡੀ ਇੱਕ ਲੰਗਰ ਪ੍ਰਥਾ, ਮਤਲਬ ਇਹ ਨਾ ਕਿ ਜ਼ਿਲ੍ਹਾ ਪ੍ਰਸ਼ਾਸਨ ਗੱਲ ਲੰਗਰ ਗੁਰੂ ਘਰ 'ਚ ਬਣਿਆ ਹੈਗਾ ਤੇ ਪੈਸੇ ਸਰਕਾਰੀ ਖਾਤੇ 'ਚ ਪਾ ਲੈਣੇ। ਪਹਿਲਾਂ ਵੀ ਹੋਇਆ ਇਹ, ਫਿਰੋਜ਼ਪੁਰ 'ਚ ਗੱਲ ਇੱਕ ਵਾਰ ਉੱਠੀ ਸੀ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਘੱਟੋ ਘੱਟ ਜਿਹੜੇ ਤੁਹਾਡੇ ਡਿਪਟੀ ਕਮਿਸ਼ਨਰ ਜ਼ਿਲ੍ਹਾ ਲੈਵਲ ਦੇ ਪ੍ਰਸ਼ਾਸਨ ਆ, ਉਹਨਾਂ ਨੂੰ ਇਸ ਮਤਲਬ ਵਾਰਨਿੰਗ ਦੇਣੀ ਚਾਹੀਦੀ ਹੈਗੀ ਆ, ਔਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਿ ਜਿੱਥੇ ਵੀ ਮਾੜੀ ਮੋਟੀ ਵੀ ਚਾਰ ਪੈਸੇ ਦੀ ਵੀ ਅਗਰ ਹੇਰਾਫੇਰੀ ਆਈ ਨਾ, ਸਸਪੈਂਸ਼ਨ ਨਹੀਂ ਆਏ, ਸਿੱਧੀ ਡਿਸਮਿਸਲ ਹੋਏਗੀ ਨਾ। ਇਹ ਤਾਂ ਕਰਕੇ ਜਿਹੜੇ ਅਫਸਰ ਕੰਮ ਕਰਨੇ ਹੈਗੇ, ਫੋਟੋਆਂ ਨਹੀਂ ਅਫਸਰਾਂ ਨੂੰ ਖਿਚਾਉਣੀਆਂ ਚਾਹੀਦੀਆਂ ਹੈਗੀਆਂ। ਫੋਟੋਆਂ ਜੇ ਲੋੜ ਕੀ ਪਈ ਤੁਹਾਨੂੰ ਨਾ, ਪਹਿਲਾਂ ਹੀ ਅਗਰ ਚੰਗੇ ਪ੍ਰਬੰਧ ਹੁੰਦੇ ਨਾ ਤੇ ਠੀਕ ਆ, ਹੜ੍ਹ ਆ ਰਹੇ ਨੇ ਹੜ੍ਹ, ਪਰ ਇੰਨਾ ਨੁਕਸਾਨ ਨਹੀਂ ਹੋਣਾ ਜਿਹਦੇ ਪਾਣੀ, ਕਿਉਂਕਿ ਔਰ ਲੋਕਾਂ ਨੇ ਤੇ ਆਪ ਲੋਕ ਵੀ ਔਰ ਸਰਕਾਰਾਂ ਵੀ ਇੰਨੀਆਂ ਜ਼ਿਆਦਾ ਕਸੂਰਵਾਰ ਕਿ ਅਸੀਂ ਜਿਹੜੇ ਪਾਣੀ ਦੇ ਰਸਤੇ ਸੀ ਉੱਥੇ ਹੀ ਕਬਜ਼ੇ ਕਰ ਲਏ, ਛੱਪੜ ਹੁੰਦੇ ਸੀ ਅਸੀਂ ਉਹ ਕਬਜ਼ੇ ਕਰ ਲਏ, ਛੱਪੜ ਪੂਰ ਕੇ ਅਸੀਂ ਘਰ ਬਣਾ ਲਏ ਹੈਗੇ ਨੇ। ਅਸੀਂ ਛੱਡਿਆ ਕੀ ਲੋਕਾਂ ਨੇ, ਸਰਕਾਰਾਂ ਨੇ ਛੱਡਿਆ ਕੀ? ਉਹ ਤਾਂ ਛੋਟੀਆਂ ਜਿਹੜੀਆਂ ਲਿੰਕ ਰੋਡ ਹੁੰਦੇ ਨਾ, ਉਹ ਪੰਜ ਪੰਜ ਫੁੱਟ ਦੀਆਂ ਬਰਮੀਜ਼ ਹੁੰਦੀਆਂ ਨੇ। ਹੁਣ ਕਿਸਾਨਾਂ ਨੇ, ਜ਼ਿਮੀਂਦਾਰਾਂ ਨੇ ਕੀ ਕੀਤਾ ਹੈਗਾ, ਲਿੰਕ ਰੋਡ ਬਿਲਕੁਲ ਨਾਲ ਹੀ ਇਹ ਜ਼ਮੀਨਾਂ ਖੁਰਚ ਖੁਰਚ ਕੇ ਕਿ ਵੀ ਮੈਂ ਚਾਰ ਛੱਡਾਂ ਨਾ ਕੁਛ, ਮਤਲਬ ਇੱਥੇ ਵੀ ਚਾਰ ਬੂਟੇ ਲਾ ਦਾਂ ਜਾਂ ਇੱਥੇ ਮੇਰਾ ਝੋਨਾ ਜਾਂ ਕਣਕ ਉਹ ਖਲੋਵੇ। ਔਰ ਕਈ ਵੇਲੇ ਬੰਦਾ ਸਾਈਡ ਦਿੰਦਾ ਦਿੰਦਾ ਆਪ ਖੇਤਾਂ 'ਚ ਜਾ ਕੇ ਡਿੱਗ ਪੈਂਦਾ ਹੈਗਾ। ਮਤਲਬ ਪ੍ਰਸ਼ਾਸਨ, ਸਰਕਾਰਾਂ ਦੇ ਜ਼ਿੰਮੇਵਾਰ, ਲੋਕਾਂ ਨੂੰ ਵੀ ਸਮਝਣਾ ਚਾਹੀਦਾ ਕਿ ਘੱਟੋ ਘੱਟ ਜਿਹੜੇ ਸਾਡੇ ਪਹਾੜ ਪਾਣੀ ਦੇ ਸਿਸਟਮ ਸੀ ਅੰਗਰੇਜ਼ਾਂ ਵੇਲੇ ਹੈ ਨਾ, ਉਹ ਸਿਆਣੇ ਸੀ, ਇਮਾਨਦਾਰ ਇਸ ਪੱਖੋਂ ਸੀ। ਠੀਕ ਹੈ, ਸਾਡਾ ਇੰਡੀਆ ਬੜਾ ਲੁੱਟਿਆ ਹੈਗਾ, ਪਰ ਉਹਨਾਂ ਨੇ ਆਹ ਜਿਹੜੇ ਸਿਸਟਮ ਸੀ ਨਾ, ਨਹਿਰੀ ਕਨਾਲ ਸਿਸਟਮ ਜੇ, ਉਹ ਜ਼ਬਰਦਸਤ ਸੀ ਉਹਨਾਂ ਦਾ। ਹੁਣ ਦੇਖੋ ਕਿਹੜੇ ਪਿੰਡਾਂ ਦੇ ਵਿੱਚ ਸੂਏ, ਖਾਲ, ਨਹਿਰਾਂ ਲੋਕੀ ਦੱਬੀ ਜਾਂਦੇ ਹੈਗੇ ਨੇ। ਆ ਮੋਹਾਲੀ ਦੇਖ ਲਓ, ਦਾਰਾ ਸਟੂਡੀਓ ਦੇ ਨਿਗਾਹ ਮਾਰ ਲਓ ਤੁਸੀਂ ਉਹਦੇ ਬੈਕ ਸਾਈਡ, ਇਹ ਕਹਿੰਦੇ ਕਿਸੇ ਵੇਲੇ ਐਡਾ ਵੱਡਾ ਛੱਪੜ ਹੁੰਦਾ ਸੀ, ਨਦੀ ਆਉਂਦੀ ਸੀ, ਚੋਅ ਸੀ, ਉਹ ਤੇ ਚੌਦਾਂ ਚੌਦਾਂ ਮੰਜ਼ਲੇ ਜਿਹੜੇ ਲੋਕਾਂ ਇਸ ਕੰਪਨੀਆਂ ਨੇ ਫਲੈਟ ਬਣਾ ਤੇ, ਉਹ ਸਰਕਾਰਾਂ ਨਾਲ ਮਿਲ ਕੇ, ਗਮਾਡਾ ਨਾਲ ਮਿਲ ਕੇ, ਗਮਾਡਾ ਦੇ ਅਧਿਕਾਰੀਆਂ ਨਾਲ ਮਿਲ ਕੇ, ਮੰਤਰੀਆਂ ਨਾਲ, ਅਫਸਰਾਂ ਨਾਲ ਮਿਲ ਕੇ ਚੌਦਾਂ ਚੌਦਾਂ ਮੰਜ਼ਲੇ ਫਲੈਟ ਬਣਾਏ। ਤੇ ਕੱਲ੍ਹ ਨੂੰ ਜਦੋਂ ਇੱਧਰ ਪਾਣੀ ਆਇਆ ਤੇ ਚੌਦਾਂ ਮੰਜ਼ਲੀ ਜੋ ਡਿੱਗੀ ਹੈਗੀ ਨਾ, ਔਰ ਲੋਕ ਵੀ ਮੂਰਖ ਨੇ ਜਿਹੜੇ ਇੱਥੇ ਦੋ ਦੋ ਕਰੋੜ ਦੇ ਫਲੈਟ ਲਈ ਜਾਂਦੇ ਹੈਗੇ ਨੇ, ਉਹ ਤਾਂ ਬਣੀ ਗੈਰ ਕਾਨੂੰਨੀ ਹੈਗੀ ਹੈ, ਉੱਦਾਂ ਬਣ ਨਹੀਂ ਸਕਦੀ ਸੀ। ਲੋਕ ਵੀ ਨੇ ਨਾ, ਪੈਸਾ ਲੋਕਾਂ ਕੋਲ ਵਾਧੂ, ਤੇ ਉਹ ਗੈਰ ਕਾਨੂੰਨੀ ਜ਼ਮੀਨਾਂ ਤੇ ਬਣੇ ਜਿਹੜੇ ਫਲੈਟ ਉੱਥੇ ਰਹਿ ਰਹੇ ਹੈਗੇ ਨੇ। ਤੇ ਫਿਰ ਕੁਦਰਤ ਨੇ ਤੇ ਫਿਰ ਕਹਿੰਦੇ ਇਨਸਾਫ ਕਰ ਰਹੀ ਹੈ, ਪਾਣੀ ਨੇ ਤੇ ਆਪਣਾ ਰਾਹ ਲੱਭਣਾ ਹੀ ਹੈ ਨਾ।
ਤੇ ਉਹ ਸਾਹਮਣੇ ਹੈਗਾ। ਇਸ ਕਰਕੇ ਸਰਕਾਰ ਨੂੰ ਪ੍ਰਬੰਧ ਕਰਨੀ। ਔਰ ਜਿਹੜਾ ਮੰਤਰੀ ਬੀ ਕੇ ਗੋਇਲ ਹੋਣਾ ਦੀ ਸਟੇਟਮੈਂਟ ਚੱਲੀ, ਜਿਹਦੇ 'ਚ ਅੱਜ ਪ੍ਰਤਾਪ ਸਿੰਘ ਬਾਜਵਾ ਹੋਣਾ ਵੀ ਜ਼ਿਕਰ ਕੀਤਾ ਕਿ ਵਿਧਾਨ ਸਭਾ ਅਸੀਂ ਅਗੇਤੇ ਪ੍ਰਬੰਧ ਕਰ ਲਏ, ਤਿੰਨ ਸੌ ਬਿਆਸੀ ਕਰੋੜ ਰੁਪਈਆ ਸੀ, ਉਹ ਕਿੱਥੇ ਗਿਆ ਹੈਗਾ, ਕਿਹੜੇ ਕਿਹੜੇ ਇਲਾਕੇ 'ਚ ਲੱਗਾ, ਉਹਦੀ ਵੀ ਜਿਹੜੀ ਆ ਜਾਂਚ ਹੋਣੀ ਚਾਹੀਦੀ ਹੈ। ਔਰ ਪੰਜਾਬ ਸਰਕਾਰ ਨੂੰ ਤੁਰੰਤ ਦੇਸ਼ ਦੀ ਸਰਕਾਰ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਕਿ ਜਿਹੜੀ ਇਹ ਕੁਦਰਤੀ ਆਫਤਾਂ ਜਿਹੜਾ ਪ੍ਰਬੰਧ ਹੁੰਦਾ, ਉਹਦੇ 'ਚੋਂ ਜਿਹੜਾ ਪੰਜਾਬ ਨੂੰ ਜਿਹੜੀ ਆ ਗ੍ਰਾਂਟ ਜਿਹੜੀ ਆ, ਜੋ ਵੀ ਫੰਡ ਆ, ਉਹ ਦਿੱਤਾ ਜਾਵੇ ਤਾਂ ਜੋ ਲੋਕਾਂ ਦੀ ਜਿਹੜੀ ਆ ਮਦਦ ਕੀਤੀ ਜਾ ਸਕੇ ਹੈਗੀ। ਤਾਂ ਕਰਕੇ ਨਹੀਂ ਤੇ ਪੰਜਾਬ ਦਾ ਮੈਨੂੰ ਲੱਗਦਾ ਕਿ ਰੱਬ ਨਾ ਕਰਕੇ ਮਾਲੀ ਨੁਕਸਾਨ ਜਿਹੜਾ ਤੇ ਹੋਣਾ ਹੋ ਗਿਆ, ਜਾਨੀ ਨੁਕਸਾਨ ਨਾ ਹੋਵੇ। ਇਸ ਕਰਕੇ ਲੋਕਾਂ ਨੂੰ ਵੀ ਕਿ ਪਾਣੀ ਹਜੇ ਹੋਰ ਜੇ ਪਹਾੜਾਂ 'ਚ ਮੀਂਹ ਪੈ ਰਿਹਾ ਤੇ ਪਾਣੀ ਉੱਥੇ ਡੈਮ ਤੇ ਤੁਸੀਂ ਰੋਕ ਨਹੀਂ ਸਕਦੇ ਪਾਣੀ ਨੂੰ, ਉਹਦੇ ਤੇ ਗੇਟ ਗੇਟ ਖੋਲ੍ਹਣੇ ਪੈਣੇ ਹੈਗੇ ਨੇ, ਤੇ ਗੇਟ ਖੋਲ੍ਹੇ ਤੇ ਪਾਣੀ ਅੱਜ ਦੇਖੇ ਕਿ ਇੱਕ ਲੱਖ ਕਿਊਸਕ ਪਾਣੀ ਛੱਡਿਆ ਗਿਆ ਨਾ। ਹੋਰ ਵੀ ਜੇ ਲੋੜ ਪਈ ਹੈਗੀ ਤੇ ਉਹ ਲੋਕਾਂ ਨੂੰ ਜਿਹੜੇ ਆਪਣੇ ਪਿੰਡ ਨੇ, ਘਰ ਨੇ, ਉਹ ਘਰ ਤੇ ਛੱਡਣੇ ਪੈਣੇ ਹੈਗੇ ਨਾ ਜੀ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਵੈਸੇ ਤੇ ਜ਼ਿਲ੍ਹਾ ਪ੍ਰਸ਼ਾਸਨ ਤੇ ਜਿਹੜੀਆਂ ਮੈਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਘਰ ਖਾਲੀ ਛੱਡੇ ਜਾਣ, ਤੇ ਲੋਕਾਂ ਨੂੰ ਲਿਆਉਣ ਵਾਸਤੇ ਸਰਕਾਰ ਨੂੰ ਜਿਹੜੇ ਹੋਰ ਜਿਹੜੇ ਪ੍ਰਬੰਧ ਨੇ ਉਹ ਹੋਰ ਉਹਨਾਂ 'ਚ ਤੇਜ਼ੀ ਲਿਆਉਣੀ ਚਾਹੀਦੀ ਹੈਗੀ।
ਜੀ ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਜਿਹੜੀ ਲੋਕਾਂ 'ਤੇ ਆਪਦਾ ਆਈ ਹੋਈ ਹੈ ਉਸ ਬਾਰੇ ਵਿਚਾਰ ਚਰਚਾ ਕੀਤੀ ਹੈ ਕਿ ਸਰਕਾਰ ਨੂੰ ਕੀ ਕਦਮ ਉਠਾਉਣੇ ਚਾਹੀਦੇ ਨੇ, ਲੋਕਾਂ ਨੂੰ ਕਿਵੇਂ ਅੱਗੇ ਆਉਣਾ ਚਾਹੀਦਾ ਹੈ, ਜਾਂ ਹੋਰ ਜਿਹੜੇ ਕਲਾਕਾਰ ਨੇ, ਸਰਕਾਰਾਂ ਨੇ ਜਾਂ ਹੋਰ ਜਿਹੜੇ ਲੋਕ ਨੇ, ਜਿਹੜੇ ਦੂਜੇ ਸੂਬਿਆਂ ਦੇ ਲੋਕ ਨੇ, ਉਹ ਪੰਜਾਬ ਦੀ ਮਦਦ ਕਿਵੇਂ ਕਰਦੇ ਨੇ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ। ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।